ਨਾਲ ਤੇ ਮੈਂ ਗੁਰਪ੍ਰੀਤ ਸਿੰਘ ਚਾਹਲ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਆਥਣ ਵੇਲਾ ਮਾਛੀਵਾੜਾ ਸਾਹਿਬ ਤੋਂ। ਮੇਰੇ ਵੱਲੋਂ ਦੁਨੀਆ ਭਰ ਵਿੱਚ ਵਸਦੇ ਮੇਰੇ ਸਾਰੇ ਸਤਿਕਾਰਤ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ, ਦੁਨੀਆ ਦੇ ਜਿਸ ਕੋਨੇ ਚੋਂ ਵੀ Media Apna Punjab ਨਾਲ ਸਾਥ ਬਣਾਇਆ। ਸੋ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ, ਲਗਾਤਾਰ Media Apna Punjab ਨੂੰ ਤੁਸੀਂ ਮਨਾਂ ਮੂੰਹੀਂ ਪਿਆਰ ਦੇ ਰਹੇ ਹੋ। ਸੋ ਉਮੀਦ ਕਰਦਾ ਕਿ ਦੋ ਦਿਨਾਂ ਦੀ ਮਨਾਈ ਦੀਵਾਲੀ ਤੋਂ ਬਾਅਦ ਸਾਰੇ ਤਰੋਤਾਜ਼ਾ ਹੋਵੋਗੇ ਔਰ ਸਿਹਤਯਾਬੀ ਵੀ ਹੋਵੋਗੇ, ਇਹ ਵੀ ਮੈਨੂੰ ਤੁਹਾਡੇ ਤੇ ਭਰੋਸਾ ਹੈ। ਸੋ Media Apna Punjab ਦੇ ਜਾਗਰੂਕ ਸਰੋਤਿਆਂ ਦੀ ਮੈਂ ਹਮੇਸ਼ਾ ਇਸੇ ਗੱਲ ਨੂੰ ਮੈਂ ਤਾਰੀਫ ਕਰਦਾ ਹੁੰਦਾ ਕਿ ਇਹ ਉਹ ਸਰੋਤੇ ਨੇ ਦੁਨੀਆ ਭਰ ਵਿੱਚ ਵਸਣ ਵਾਲੇ, ਸੋ ਜਿਹੜੇ ਆਪਣੇ ਪ੍ਰਤੀ, ਆਪਣੇ ਵਾਤਾਵਰਨ ਪ੍ਰਤੀ, ਆਪਣੀਆਂ ਜ਼ਿੰਮੇਵਾਰੀਆਂ ਪ੍ਰਤੀ ਜਿਹੜੇ ਜਾਗਰੂਕ ਨੇ। ਸੋ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। ਸੋ ਕੱਲ੍ਹ ਬਹੁਤ ਸਾਰੇ ਦੋਸਤਾਂ ਦੇ ਪ੍ਰੋਗਰਾਮ ਤੋਂ ਬਾਅਦ ਵੀ ਫੋਨ ਆਏ ਕਿ ਦੀਵਾਲੀ ਬੇਸ਼ੱਕ ਮਨਾ ਰਹੇ ਆ, ਪਰ ਇਹ ਆ ਵੀ ਇਸ ਵਾਰੀ ਪਟਾਕਿਆਂ ਦੀ ਜਿਹੜੀ ਹੈ ਮਾਤਰਾ ਘਟਾਈ ਗਈ ਹੈ, ਜਾਂ ਕਈਆਂ ਨੇ ਤਾਂ ਵਿਚਾਰਿਆਂ ਨੇ ਚਲਾਈ ਨਹੀਂ ਹੈਗੇ। ਸੋ ਮੇਰੇ ਵਰਗੇ ਵੀ ਬਹੁਤ ਸਾਰੇ ਸੀ ਜਿਨ੍ਹਾਂ ਨੇ ਪਟਾਕੇ ਚਲਾਏ ਨਹੀਂ ਸੀਗੇ। ਸੋ ਚੰਗਾ ਲੱਗਿਆ ਤੇ ਪਰ ਉਹਦੇ ਬਾਵਜੂਦ ਵੀ ਜਿਸ ਤਰ੍ਹਾਂ ਕੱਲ੍ਹ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਅਤੇ ਹੋਰ ਰਾਜਾਂ ਦੇ ਵਿੱਚ ਆਤਿਸ਼ਬਾਜ਼ੀ, ਪਟਾਕੇ ਚੱਲੇ ਨੇ, ਸੋ ਉਹ ਆਪਾਂ ਦੇਖ ਕੇ ਕਹਿ ਸਕਦੇ ਹਾਂ ਕਿ ਉਹ ਲੱਗ ਨਹੀਂ ਸੀ ਰਿਹਾ ਵੀ ਕੋਈ ਜ਼ਿਆਦਾ ਅਸਰ ਹੋਇਆ ਹੋਵੇ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਪਟਾਕੇ, ਆਤਿਸ਼ਬਾਜ਼ੀ ਚੱਲੀ। ਸੋ ਦਿਨ ਤਿਉਹਾਰ ਹੈ, ਸਭ ਨੂੰ ਜਿਹੜੀਆਂ ਖੁਸ਼ੀਆਂ ਮਨਾਉਣ ਦਾ ਅਧਿਕਾਰ ਹੈ। ਸੋ ਪਰ ਇਹਨਾਂ ਚੀਜ਼ਾਂ ਦੇ ਉੱਤੇ ਮੈਂ ਫਿਰ ਬੇਨਤੀ ਕਰੂੰਗਾ ਵੀ ਜਿੰਨੇ ਵੀ ਸਾਡੇ ਧਾਰਮਿਕ ਜਿਹੜੇ ਸਾਡੇ ਆਗੂ ਨੇ, ਉਹਨਾਂ ਨੂੰ ਸਿਰ ਜੋੜ ਕੇ ਬੈਠਣਾ ਪਏਗਾ। ਹੁਣ ਸਮਾਂ ਆ ਗਿਆ, ਜੇ ਅੱਜ ਨਾ ਬੈਠੇ ਤਾਂ ਕਦੋਂ ਬੈਠੋਗੇ? ਸਿਆਸਤ ਇਹਨਾਂ ਮੁੱਦਿਆਂ ਦੇ ਉੱਤੇ ਗਰਮ ਹੋ ਗਈ ਹੈ। ਸੋ ਕੋਈ ਹੁਣ ਇਸ ਨੂੰ ਕਿਸੇ ਧਰਮ ਨਾਲ ਜੋੜ ਕੇ ਦੇਖ ਰਿਹਾ, ਕੋਈ ਕਿਸੇ ਧਰਮ ਦਾ ਨਿਰਾਦਰ ਦੱਸ ਰਿਹਾ, ਕੋਈ ਕਿਸੇ ਧਰਮ ਦਾ। ਸੋ ਰੱਬ ਦਾ ਵਾਸਤਾ ਨਾ ਕਰੋ ਇਸ ਤਰ੍ਹਾਂ ਦੀ ਸਿਆਸਤ। ਹੋਰ ਬਹੁਤ ਮੁੱਦੇ ਨੇ ਸਿਆਸਤ ਕਰਨ ਦੇ ਲਈ। ਸੋ ਅੱਜ ਮੈਂ ਦੇਖ ਰਿਹਾ ਸੀ ਦਿੱਲੀ ਦੇ ਸਾਡੇ ਵਾਤਾਵਰਨ ਮੰਤਰੀ ਮਨਜਿੰਦਰ ਸਿਰਸਾ ਸਾਹਿਬ ਬਹੁਤ ਵਧੀਆ ਅੱਛੇ ਇਨਸਾਨ ਨੇ, ਸੋ ਚੰਗੇ ਮੰਨ ਲਓ ਵਿਚਾਰਾਂ ਵਾਲੇ ਇਨਸਾਨ ਨੇ, ਪਰ ਅੱਜ ਉਹਨਾਂ ਦਾ ਵੀ ਇੱਕ ਬਿਆਨ ਜਿਹੜਾ ਉਹ ਮੈਨੂੰ ਲੱਗਿਆ ਵੀ ਉਹ ਸ਼ਾਇਦ ਉਹਨਾਂ ਦੀ ਸਿਆਸਤ ਦੇ ਮੇਚ ਦਾ ਨਹੀਂ ਹੈਗਾ। ਸੋ ਉਹਨਾਂ ਨੇ ਵੀ ਜਿਹੜਾ ਇਸ ਮੁੱਦੇ ਨੂੰ ਧਰਮ ਦੇ ਨਾਲ ਜੋੜ ਕੇ ਕਹਾਣੀ ਆਮ ਆਦਮੀ ਪਾਰਟੀ ਦੇ ਉੱਤੇ ਸਿੱਟੀ ਹੈ। ਸੋ ਇਹ ਨਹੀਂ ਹੋਣਾ ਚਾਹੀਦਾ। ਸਿਰਸਾ ਸਾਹਿਬ, ਤੁਸੀਂ ਤਾਂ ਬਹੁਤ ਸੂਝਵਾਨ ਆਗੂ ਹੋ ਬੀਜੇਪੀ ਦੇ, ਅਤੇ ਤੁਹਾਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਮੁੱਦੇ ਨਹੀਂ ਜਿਹੜੇ ਆ ਸਿਆਸਤ ਨਹੀਂ ਸਾਨੂੰ ਕਰਨੀ ਚਾਹੀਦੀ। ਸੋ ਸਾਰੇ ਧਰਮਾਂ ਦਾ ਸਤਿਕਾਰ ਸਾਡਾ ਕਰਨਾ ਸਭ ਦਾ ਫਰਜ਼ ਹੈ। ਸੋ ਦੀਵਾਲੀ ਤਾਂ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਹੈ, ਇਹਨੂੰ ਤਾਂ ਹਰ ਇੱਕ ਬੰਦਾ ਮਨਾਉਂਦਾ। ਸੋ ਪੰਜਾਬ ਦੇ ਵਿੱਚ ਤਾਂ ਸਾਨੂੰ ਇੰਨਾ ਕੁ ਪਤਾ ਵੀ ਚਾਹੇ ਉਹ ਕਿਸੇ ਵੀ ਧਰਮ ਦਾ ਵਿਅਕਤੀ ਹੈ, ਸੋ ਉੱਥੇ ਹਰ ਬੰਦਾ ਇਹਨੂੰ ਸ਼ਰਧਾ ਦੇ ਨਾਲ ਇਸ ਤਿਉਹਾਰ ਨੂੰ ਮਨਾਉਂਦਾ। ਸੋ ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਕਿਸੇ ਸਿੱਖ ਧਰਮ ਹੈ, ਚਾਹੇ ਕਿਸੇ ਹੋਰ ਧਰਮ ਦੇ ਨਾਲ ਜੁੜਿਆ ਹੋਇਆ। ਸੋ ਇਸ ਮੌਕੇ ਦੇ ਉੱਤੇ ਸਾਡੇ ਇਹ ਤਿਉਹਾਰ ਕੁਛ ਜਿਹੜੇ ਨੇ, ਇਹ ਸਾਡੇ ਸਾਂਝੇ ਤਿਉਹਾਰ ਨੇ। ਸੋ ਇਸ ਮਾਮਲੇ ਦੇ ਉੱਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਉੱਤੇ ਇਲਜ਼ਾਮ ਲਾਏ ਨੇ ਕਿ ਇਹ ਜਿਹੜਾ ਇਸ ਵਾਰੀ ਦਿੱਲੀ ਦੇ ਵਿੱਚ ਧੂੰਆਂ ਹੋਇਆ, ਕਹਿੰਦੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਅੱਗ ਲਾਉਣ ਲਈ ਉਕਸਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਮਜਬੂਰ ਕਰ ਰਹੀ ਹੈ। ਸੋ ਦੂਜੇ ਪਾਸੇ ਪਲਟਵਾਰ ਸਾਡੇ ਕੈਬਨਿਟ ਵਜ਼ੀਰ ਹਰਦੀਪ ਸਿੰਘ ਮੁੰਡੀਆਂ ਉਹਨਾਂ ਨੇ ਵੀ ਕੀਤਾ। ਉਹ ਕਹਿੰਦੇ ਬੇਬੁਨਿਆਦ ਇਲਜ਼ਾਮ ਨੇ ਕਹਿੰਦੇ, ਤੇ ਇਹ ਜਿਹੜੀ ਆਪਣੇ ਦਿੱਲੀ ਦੀ ਜਿਹੜੀ ਸਰਕਾਰ ਹੈ ਉਹ ਪ੍ਰਬੰਧ ਕਰਨ ਦੇ ਵਿੱਚ ਕਾਫੀ ਕਹਿੰਦੇ ਫੇਲ ਹੋਈ ਹੈ। ਸੋ ਠੀਕ ਆ, ਤੁਸੀਂ ਇਸ ਤਰ੍ਹਾਂ ਦੇ ਇਲਜ਼ਾਮ ਲਾ ਸਕਦੇ ਹੋ ਇੱਕ ਦੂਸਰੇ ਤੇ, ਪਰ ਇਹ ਜਿਹੜਾ ਖਾਸ ਤੌਰ ਦੇ ਉੱਤੇ ਦੂਜਾ ਦੂਜੇ ਨੂੰ ਉਕਸਾ ਰਿਹਾ, ਸੋ ਇਹ ਨਹੀਂ ਹੋਣਾ ਚਾਹੀਦਾ। ਸੋ ਦੂਜਾ ਧਰਮ ਦੇ ਨਾਮ ਦੇ ਉੱਤੇ ਨਾ ਇਸ ਚੀਜ਼ ਨੂੰ ਜੋੜਿਆ ਜਾਵੇ। ਸੋ ਇਹ ਇਹ ਇੱਕ ਕੌਮੀ ਮੁੱਦਾ ਹੈ, ਸੋ ਇਹਨੂੰ ਇੱਕ ਸਮਝਣਾ ਪੈਣਾ ਸਾਨੂੰ ਸਾਰਿਆਂ ਨੂੰ। ਪੋਲਿਊਸ਼ਨ ਇੱਕ ਕੌਮੀ ਮੁੱਦਾ, ਚਾਹੇ ਉਹ ਪਰਾਲੀ ਨਾਲ ਹੋ ਰਿਹਾ ਤੇ ਚਾਹੇ ਪਟਾਕੇ ਨਾਲ ਹੋ ਰਿਹਾ। ਸੋ ਸਾਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਪਏਗਾ ਤੇ ਇਹਨਾਂ ਮੁੱਦਿਆਂ ਦੇ ਉੱਤੇ ਤਾਂ ਮੇਰੀ ਇਹੀ ਬੇਨਤੀ ਹੈ ਸਾਰੀਆਂ ਸਿਆਸੀ ਪਾਰਟੀਆਂ ਨੂੰ ਵੀ ਰੱਬ ਦਾ ਵਾਸਤਾ ਨਾ ਆਪਾਂ ਸਿਆਸਤ ਕਰੀਏ। ਸੋ ਅੱਜ ਹਲੇ ਦੋ ਦਿਨ ਦੀ ਦੀਵਾਲੀ ਤੋਂ ਬਾਅਦ ਤੀਜਾ ਦਿਨ ਹੈ, ਪਟਾਕਿਆਂ ਦੀ ਆਵਾਜ਼ ਤੁਹਾਡੇ ਮਾਈਕ੍ਰੋਫੋਨ ਦੇ ਜ਼ਰੀਏ ਥੋੜ੍ਹੀ ਥੋੜ੍ਹੀ ਰਹਿ ਰਹਿ ਕੇ ਤੁਹਾਨੂੰ ਵੀ ਸੁਣਦੀ ਹੋਣੀ ਹੈ। ਸੋ ਇਹ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ, ਕਿਉਂਕਿ ਦੀਵਾਲੀ ਦਾ ਜਦੋਂ ਤਿਉਹਾਰ ਲੰਘਦਾ ਤੇ ਦੋ ਦੋ ਦਿਨ ਪਹਿਲਾਂ ਇਹ ਸਾਰਾ ਕੁਝ ਸ਼ੁਰੂ ਹੋ ਜਾਂਦਾ, ਦੋ ਤਿੰਨ ਦਿਨ ਬਾਅਦ ਦੇ ਵਿੱਚ ਚੱਲਦਾ ਰਹਿੰਦਾ। ਸੋ ਇੱਥੋਂ ਤੱਕ ਵੀ ਹੁਣ ਜਿਹੜਾ ਪਟਾਕਿਆਂ ਦਾ ਜਿਹੜਾ ਰੁਝਾਨ ਹੈ, ਅੱਗੇ ਤਾਂ ਇਹ ਦੀਵਾਲੀ ਨੂੰ ਹੀ ਚੱਲਦੇ ਸੀ ਜਾਂ ਗੁਰਪੁਰਬ ਨੂੰ ਚੱਲਦੇ ਸੀਗੇ, ਤੇ ਹੁਣ ਜਿਹੜਾ ਇਹ ਸਿਸਟਮ ਜਿਹੜਾ ਚੱਲ ਪਿਆ, ਜੇ ਕੋਈ ਕਿਸੇ ਦਾ ਬੱਚਾ ਬਾਹਰੋਂ ਆਉਂਦਾ ਤਾਂ ਪਟਾਕੇ ਆਤਿਸ਼ਬਾਜ਼ੀ ਕਰਦੇ ਨੇ, ਤੇ ਜੇ ਕੋਈ ਹੋਰ ਵਿਆਹ ਸ਼ਾਦੀਆਂ ਨੇ ਉੱਥੇ ਬਹੁਤ ਵੱਡੇ ਪੱਧਰ ਦੇ ਉੱਤੇ। ਹੁਣ ਅੱਗੇ ਆਪਣੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਇਹ ਰੁਝਾਨ ਹੈ ਨਹੀਂ ਸੀਗਾ, ਸ਼ਹਿਰਾਂ ਦੇ ਵਿੱਚ ਜ਼ਰੂਰ ਸੀਗਾ। ਸੋ ਜਿਹੜਾ ਮਹਾਜਨ ਤਬਕਾ ਸੀ ਉਹ ਸਾਡੇ ਉਹ ਭਾਈਚਾਰਾ ਜ਼ਰੂਰ ਇਸ ਤਰ੍ਹਾਂ ਦੇ ਪਟਾਕੇ ਆਤਿਸ਼ਬਾਜ਼ੀ ਕਰਦਾ ਸੀ, ਪਰ ਹੁਣ ਪਿੰਡਾਂ ਦੇ ਵਿਆਹ ਵੀ ਕਹਿੰਦੇ ਅਧੂਰੇ ਨੇ, ਦਿਨ ਦੇ ਵਿੱਚ ਹੀ ਆਤਿਸ਼ਬਾਜ਼ੀ ਕਰ ਦਿੰਦੇ ਨੇ ਪਿਓ ਦੇ ਪੁੱਤ। ਸੋ ਪਟਾਕੇ ਛੱਡਦੇ ਨੇ ਪੂਰੇ ਜੀ। ਤੇ ਕੁੱਲ ਮਿਲਾ ਕੇ ਇਹ ਜਿਹੜੀਆਂ ਚੀਜ਼ਾਂ ਇਹ ਕਿਤੇ ਨਾ ਕਿਤੇ ਖਰਚਾ ਵੀ ਵਧਾ ਰਹੀਆਂ ਨੇ, ਪੋਲਿਊਸ਼ਨ ਵੀ ਵਧਾ ਰਹੀਆਂ ਨੇ। ਇਹਨਾਂ ਚੀਜ਼ਾਂ ਦੇ ਉੱਤੇ ਸਿਰ ਜੋੜ ਕੇ ਬੈਠਣਾ ਚਾਹੀਦਾ। ਮੈਂ ਫਿਰ ਕਹੂੰਗਾ ਵੀ ਸਾਰੇ ਧਰਮਾਂ ਦੇ ਜਿਹੜੇ, ਚਾਹੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਹਿੰਦੂ ਜਿਹੜੇ ਪੀਠਾਂ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ, ਮੁਸਲਮਾਨ ਧਰਮ ਦੇ ਜਿਹੜੇ ਮੌਲਵੀ ਨੇ ਵੱਡੇ ਉਹਨਾਂ ਨੂੰ, ਜਾਮਾ ਮਸਜਿਦ ਦੇ ਹੋ ਗਏ ਜਾਂ ਇਸ ਤੋਂ ਇਲਾਵਾ ਹੋਰ ਜਿਹੜੇ ਇਹਨਾਂ ਦੇ ਸਰਵਉੱਚ ਆਗੂ ਨੇ ਧਾਰਮਿਕ ਤੌਰ ਦੇ ਉੱਤੇ, ਤੇ ਇਸ ਤੋਂ ਇਲਾਵਾ ਕ੍ਰਿਸਚਨ ਧਰਮ ਦੇ, ਇਹਨਾਂ ਸਾਰਿਆਂ ਨੂੰ ਜੁੜ ਕੇ ਸਿਰ ਜੋੜ ਕੇ ਬੈਠਣਾ ਪੈ ਚਾਹੀਦਾ, ਕਿਉਂਕਿ ਨਵਾਂ ਸਾਲ ਤੇ ਅੱਗੇ ਆਪਣੇ ਕ੍ਰਿਸਮਸ ਦੇ ਉੱਤੇ ਵੀ ਪਟਾਕੇ ਚੱਲਣੇ ਨੇ। ਸੋ ਇਹ ਹੁਣ ਇੱਕ ਜਿੱਦਾਂ ਮੈਂ ਕਹਿ ਦੇਵਾਂ ਵੀ ਪੂਰਾ ਸਾਲ ਹੀ ਪਟਾਕੇ ਚੱਲਦੇ ਨੇ, ਸੋ ਇਹ ਅਥਕਥਨੀ ਨਹੀਂ ਹੋਏਗੀ। ਤੇ ਦੂਜੇ ਪਾਸੇ ਪਰਾਲੀ ਦਾ ਜਿਹੜਾ, ਪਰਾਲੀ ਦੇ ਮੈਂ ਜਿੱਦਾਂ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਵੀ ਤਿੰਨ ਸੌ ਇਕਤਾਲੀ ਮਾਮਲੇ ਇੱਕ ਜਿਹੜੇ ਦਰਜ ਹੋਏ ਸੀ, ਉਹਨਾਂ ਦੇ ਵਿੱਚੋਂ ਅਠਾਸ ਆਪਣੇ ਜਿਹੜੇ ਆ ਜੀ ਕੁੱਲ ਮਿਲਾ ਕੇ ਹੁਣ ਕੱਲ੍ਹ ਦਾ ਜਿਹੜਾ ਅੰਕੜਾ ਸਾਡੇ ਕੋਲ ਆ ਉਹਦੇ ਵਿੱਚ ਤਿੰਨ ਸੌ ਤਰਵੰਜਾ ਮਾਮਲੇ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਆਏ ਨੇ, ਜਿਨ੍ਹਾਂ ਦੇ ਵਿੱਚ ਇੱਕ ਸੌ ਪੱਚੀ ਤਰਨਤਾਰਨ ਸਾਹਿਬ ਦੇ ਵਿੱਚ, ਇੱਕ ਸੌ ਬਾਰਾਂ ਅੰਮ੍ਰਿਤਸਰ ਦੇ ਵਿੱਚ, ਤੇ ਸਤਾਈ ਫਿਰੋਜ਼ਪੁਰ ਦੇ ਵਿੱਚ, ਤੇਈ ਪਟਿਆਲੇ ਦੇ ਵਿੱਚ, ਅੱਠ ਸੰਗਰੂਰ ਦੇ ਵਿੱਚ। ਸੋ ਇਹ ਤੁਸੀਂ ਜੋੜ ਲਓ, ਬਾਕੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਇਸ ਤੋਂ ਬਾਅਦ ਨੇ। ਸੋ ਆਹ ਜਿਹੜੇ ਇੱਧਰਲੇ ਏਰੀਏ ਦੇ ਵਿੱਚ ਇਹ ਪਟਾਕੇ ਜਾਂ ਸੋਰੀ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਵਧੀਆਂ ਨੇ। ਸੋ ਇਹ ਜਿਹੜੀਆਂ ਕਾਫੀ ਵੱਡੇ ਪੱਧਰ ਦੇ ਉੱਤੇ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਨਹੀਂ ਹੋਣਾ ਚਾਹੀਦਾ। ਸੋ ਇਹਨਾਂ ਨੂੰ ਜ਼ਰੂਰ ਬਦਲਵਾਂ ਪ੍ਰਬੰਧ ਇਹਨਾਂ ਕਿਸਾਨਾਂ ਨੂੰ ਵੀ ਕਰਨਾ ਚਾਹੀਦਾ। ਤੇ ਸਰਕਾਰ ਨੇ ਜੇਕਰ ਕੋਈ ਸਹੂਲਤ ਦਿੱਤੀ ਹੈ, ਕੋਈ ਤੁਹਾਨੂੰ ਸਬਸਿਡੀ ਮਿਲ ਰਹੀ ਹੈ ਕਿਸੇ ਸਿਸਟਮ ਦੇ ਉੱਤੇ, ਤਾਂ ਉਹ ਜ਼ਰੂਰ ਤੁਸੀਂ ਉਸ ਦਾ ਫਾਇਦਾ ਲਓ। ਇਹਦੇ ਵਿੱਚ ਇਹ ਇਕੱਲਾ ਸਰਕਾਰ ਨੇ ਨਹੀਂ ਜਾਂ ਇਕੱਲੀ ਦਿੱਲੀ ਨੇ ਸਾਹ ਨਹੀਂ ਲੈਣਾ, ਇਹਦੇ ਵਿੱਚ ਆਪਾਂ ਸਾਰਿਆਂ ਨੇ ਸਾਹ ਲੈਣਾ। ਜਿਹੜਾ ਕਿਸਾਨ ਅੱਗ ਲਾ ਰਿਹਾ ਉਹਦੇ ਬੱਚਿਆਂ ਨੇ ਵੀ ਇੱਥੇ ਸਾਹ ਲੈਣਾ, ਉਹਦੇ ਆ ਉਹਨੇ ਆਪ ਵੀ, ਉਹਦੇ ਪਸ਼ੂਆਂ ਨੇ ਵੀ ਇੱਥੇ ਸਾਹ ਲੈਣਾ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇੱਕ ਕਾਮਨ ਜ਼ਿੰਮੇਵਾਰੀ ਸਮਝ ਕੇ ਸੋ ਸਾਨੂੰ ਇਹ ਵਾਤਾਵਰਨ ਜਿਹੜਾ ਗੰਧਲਾ ਹੋ ਰਿਹਾ ਸਾਡਾ ਇਹਨਾਂ ਚੀਜ਼ਾਂ ਦੇ ਨਾਲ, ਜਾਂ ਤਾਂ ਇਹ ਕਹਿ ਦਿਓ ਵੀ ਇਹਨਾਂ ਨਾਲ ਗੰਧਲਾ ਨਹੀਂ ਹੁੰਦਾ, ਫਿਰ ਤਾਂ ਆਪਾਂ ਇਹਦੇ 'ਤੇ ਗੱਲ ਹੀ ਨਾ ਕਰੀਏ, ਤੇ ਜੇ ਹੋ ਰਿਹਾ ਫਿਰ ਅਸੀਂ ਇਹਨਾਂ ਚੀਜ਼ਾਂ ਨੂੰ ਧਰਮ ਨਾਲ ਜੋੜੀਏ, ਫਿਰ ਇਹ ਨਹੀਂ ਗਲਤ ਹੈ। ਸੋ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਵੀ ਜਦੋਂ ਸ਼੍ਰੀ ਰਾਮਚੰਦਰ ਜੀ ਮਹਾਰਾਜ ਅਯੋਧਿਆ ਵਾਪਸੀ ਹੋਈ ਆ ਉਹਨਾਂ ਦੀ, ਤੇ ਉਸ ਟਾਈਮ ਦੇ ਉੱਤੇ ਕੀ ਅਯੋਧਿਆ ਦੇ ਵਿੱਚ ਉਦੋਂ ਪਟਾਕੇ ਵੀ ਚਲਾਏ ਗਏ ਸੀਗੇ। ਸੋ ਅਗਰ ਕਿਸੇ ਕੋਲ ਹੈ ਤਾਂ ਜ਼ਰੂਰ ਦੱਸਿਓ ਇਸ ਚੀਜ਼ ਦਾ ਗਿਆਨ। ਸੋ ਅਗਰ ਆਪਣੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜਦੋਂ ਬਵੰਜਾ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਵਾ ਕੇ ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ, ਕੀ ਉਦੋਂ ਜਦੋਂ ਦੀਪਮਾਲਾ ਕੀਤੀ ਗਈ ਦੱਸੀ ਜਾ ਰਹੀ ਹੈ ਦਰਬਾਰ ਸਾਹਿਬ ਤੇ ਅੰਮ੍ਰਿਤਸਰ ਦੇ ਵਿੱਚ, ਕੀ ਉਦੋਂ ਪਟਾਕੇ ਵੀ ਚਲਾਏ ਗਏ ਸੀਗੇ? ਸੋ ਇਹ ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਨੇ। ਸੋ ਅੱਜ ਪਟਾਕਿਆਂ ਦੇ ਨਾਲ ਜਿੱਦਾਂ ਸਾਰੇ ਸ਼ਹਿਰਾਂ ਦੇ ਹਾਲਾਤ ਜਿਹੜੇ ਨੇ ਤੁਸੀਂ ਧੂੰਏ ਦੇ ਨਾਲ, ਮੈਂ ਕੱਲ੍ਹ ਵੀ ਲਾਈਵ ਦੇ ਵਿੱਚ ਆਪਣੇ ਦਿਖਾਇਆ ਸੀ, ਵੱਡੇ ਪੱਧਰ ਦੇ ਉੱਤੇ ਧੂੰਆਂ ਫੈਲਿਆ। ਅੱਜ ਵੀ ਵਾਤਾਵਰਨ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਅੱਜ ਜਿਹੜਾ ਸਾਡਾ ਹਵਾ ਦੀ ਗੁਣਵੱਤਾ ਪੰਜਾਬ ਦੀ, ਉਹ ਲਗਭਗ ਢਾਈ ਸੌ ਤੋਂ ਤਿੰਨ ਸੌ ਦੇ ਆਸ-ਪਾਸ, ਤਿੰਨ ਸੌ ਦੇ ਵਿੱਚ ਵਿੱਚ ਘੁੰਮ ਰਹੀ ਹੈ। ਸੋ ਇਹਨੂੰ ਅਸੀਂ ਮਾੜੀ ਸ਼੍ਰੇਣੀ ਦੇ ਵਿੱਚ ਕਹਿ ਸਕਦੇ ਹਾਂ। ਤੇ ਇਸ ਤੋਂ ਇਲਾਵਾ ਮੈਂ ਦਿੱਲੀ ਦੀ ਗੱਲ ਕਰਾਂ ਤਾਂ ਦਿੱਲੀ ਦੇ ਵਿੱਚ ਸਾਢੇ ਚਾਰ ਸੌ ਤੱਕ ਵੀ ਹਵਾ ਦੀ ਗੁਣਵੱਤਾ ਨੂੰ ਮਾਪਿਆ ਗਿਆ। ਸੋ ਪੰਜਾਬੀ ਬਾਗ ਦੇ ਵਿੱਚ ਖਾਸ ਤੌਰ ਦੇ ਉੱਤੇ ਚਾਰ ਸੌ ਤੇਤੀ ਮਾਪੀ ਗਈ ਹੈ, ਜਿਹੜੀ ਕਿ ਕਾਫੀ ਜ਼ਿਆਦਾ। ਸੋ ਇਹਦਾ ਮਤਲਬ ਉੱਥੇ ਪੰਜਾਬੀਆਂ ਨੇ ਚੰਗੀ ਤਰੀਕੇ ਨਾਲ ਦੀਵਾਲੀ ਮਨਾਈ ਹੋਣੀ ਹੈ, ਤੇ ਜਾਂ ਕੀ ਕਾਰਨ ਹੈ, ਜਾਂ ਉਹ ਭੀੜ ਭੜੱਕੇ ਵਾਲਾ ਇਲਾਕਾ ਹੈ, ਸੋ ਇਹ ਉਹ ਬਿਹਤਰ ਜ਼ਿਆਦਾ ਦੱਸ ਸਕਦੇ ਨੇ ਜੀ। ਪਰ ਮੈਂ ਫਿਰ ਉਸੇ ਗੱਲ ਦੇ ਉੱਤੇ ਆਉਂਦਾ ਵੀ ਆਪਾਂ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ। ਸਾਨੂੰ ਸਿਆਸਤ ਇਹ ਕਰਨੀ ਚਾਹੀਦੀ ਹੈ ਵੀ ਪੰਜਾਬ ਨੂੰ ਨਸ਼ਾ ਮੁਕਤ ਕਿਹਨੇ ਨਹੀਂ ਕਰਿਆ, ਅਸੀਂ ਕਿਉਂ ਕਿਵੇਂ ਕਰਾਂਗੇ। ਕਰ ਲਓ ਇਹਨਾਂ ਦੇ ਸਿਆਸਤ ਕਰੀ ਚਲੋ, ਪਰ ਇਹ ਆ ਵੀ ਉਹ ਕਰਕੇ ਦਿਖਾਓ ਨਾ। ਜੇ ਇੱਕ ਇੱਕ ਧਿਰ ਨੇ ਸਹੁੰ ਖਾ ਕੇ ਮੁੱਕਰ ਗਈ, ਦੂਜੀ ਧਿਰ ਨੇ ਕਹਿ ਤਾ ਜੀ ਅਸੀਂ ਆਹ ਕਰਤਾ ਕਰਤਾ, ਨਹੀਂ, ਵਾਸਤਵ ਦੇ ਵਿੱਚ ਕਰਨਾ ਪੈਣਾ। ਸੋ ਅੱਜ ਇੱਕ ਸਾਬਕ ਡੀ ਜੀ ਪੀ ਸਾਹਿਬ ਮੁਹੰਮਦ ਮੁਸਤਫਾ, ਜਿਨ੍ਹਾਂ ਦੇ ਪਿਛਲੇ ਦਿਨੀ ਉਹਨਾਂ ਦੇ ਤੇ ਪੈਂਤੀ ਸਾਲਾਂ ਬੇਟੇ ਦੀ ਬੇਟੇ ਨੇ ਸੁਸਾਈਡ ਕਰ ਲਿਆ ਸੀ, ਉਹ ਇੱਕ ਘਟਨਾ ਵਾਪਰੀ ਸੀ ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਵੱਖ-ਵੱਖ ਚੀਜ਼ਾਂ ਗੱਲਾਂ ਕਹੀਆਂ। ਸੋ ਅੱਜ ਉਹਨਾਂ ਨੇ ਆਪਣੀ ਚੁੱਪੀ ਤੋੜੀ ਹੈ। ਉਹ ਕਹਿੰਦੇ ਵੀ ਮੈਂ ਇੰਨੇ ਦਿਨ ਚੁੱਪ ਰਿਹਾ, ਮੈਂ ਨਹੀਂ ਬੋਲਿਆ, ਤੇ ਉਹਦਾ ਕਾਰਨ ਸੀ ਵੀ ਮੇਰੇ ਅੰਦਰ ਇੱਕ ਬਾਪ ਸੀ, ਮੈਂ ਆਪਣੇ ਪੁੱਤ ਦਾ ਦਰਦ ਨਹੀਂ ਸਹਾਰ ਸਕਿਆ। ਸੋ ਕਹਿੰਦੇ ਉਹ ਮੇਰਾ ਪੁੱਤ ਨਸ਼ੇ ਦਾ ਆਦੀ ਸੀ, ਤੇ ਦੂਜੀ ਗੱਲ ਉਹ ਕਹਿੰਦੇ ਵੀ ਉਹ ਕਾਫੀ ਹਾਈਪਰ ਹੋ ਜਾਂਦਾ ਸੀ ਜਦੋਂ ਨਸ਼ਾ ਓਵਰਡੋਜ਼ ਹੋ ਜਾਂਦੀ ਸੀ ਉਹਦੀ, ਤੇ ਇਲਾਜ ਚੱਲ ਰਿਹਾ ਸੀ ਉਹਦਾ ਕਾਫੀ ਟਾਈਮ ਤੋਂ। ਸੋ ਮੁਹੰਮਦ ਮੁਸਤਫਾ ਸਾਹਿਬ ਦੀ ਅਗਰ ਮੈਂ ਗੱਲ ਕਰਾਂ ਤਾਂ ਉਹ ਕਹਿੰਦੇ ਮੈਨੂੰ ਬਾਰ-ਬਾਰ ਉਹਨੂੰ ਪੁਲਿਸ ਨੂੰ ਵੀ ਫੜਾਉਣਾ ਪੈਂਦਾ ਸੀਗਾ। ਤੇ ਨਸ਼ੇ ਦੇ ਨਾਲ ਇਹ ਇਕੱਲਾ ਨਸ਼ਾ ਆਮ ਪਿੰਡਾਂ ਤੱਕ ਨਹੀਂ, ਇਹਨਾਂ ਦੇ ਘਰਾਂ ਤੱਕ ਵੀ ਪਹੁੰਚ ਗਿਆ ਵੱਡੇ ਪੁਲਿਸ ਅਧਿਕਾਰੀਆਂ ਦੇ। ਸੋ ਜਦੋਂ ਆਮ ਬੰਦੇ ਕਦੇ ਇਹ ਗੱਲਾਂ ਕਹਿੰਦੇ ਹੋਣਗੇ ਮੁਹੰਮਦ ਮੁਸਤਫਾ ਸਾਹਿਬ ਤੁਹਾਨੂੰ ਵੀ ਰੱਬ ਦਾ ਵਾਸਤਾ ਪੰਜਾਬ ਨੂੰ ਨਸ਼ਿਆਂ ਤੋਂ ਬਚਾ ਲਓ, ਉਦੋਂ ਸ਼ਾਇਦ ਆਪਾਂ ਨੂੰ ਨਾ ਪਤਾ ਲੱਗਦਾ ਹੋਵੇ, ਪਰ ਅੱਜ ਜਦੋਂ ਇਹ ਅੱਗ ਆਪਣੇ ਘਰ ਤੱਕ ਪਹੁੰਚੀ ਹੈ, ਅੱਜ ਤੁਹਾਡੇ ਅੰਦਰਲਾ ਵੀ ਪੁੱਤ ਪਿਓ ਜਾਗ ਪਿਆ, ਪੁੱਤ ਦਾ ਮੋਹ ਜਾਗਿਆ। ਹਰੇਕ ਨੂੰ ਹੁੰਦਾ, ਮੈਨੂੰ ਵੀ ਹੋਏਗਾ, ਤੁਹਾਨੂੰ ਵੀ ਹੈ, ਤੇ ਜਿਨ੍ਹਾਂ ਦੇ ਪੁੱਤ ਨਜਾਇਜ਼ ਪੁਲਿਸ ਮੁਕਾਬਲਿਆਂ 'ਚ ਮਰੇ ਨੇ ਉਹਨਾਂ ਨੂੰ ਵੀ ਸੀਗਾ। ਸੋ ਕੁੱਲ ਮਿਲਾ ਕੇ ਅੱਜ ਆਪਾਂ ਨਸ਼ੇ ਦੀ ਉਹ ਮੈਂ ਗੱਲ ਕਰ ਲੈਂਦਾ, ਨਸ਼ੇ ਦੇ ਨਾਲ ਅਗਰ ਪੰਜਾਬ ਦੀ ਜਵਾਨੀ ਬਰਬਾਦ ਹੋਈ ਆ, ਸੁਭਾਅ ਮੁਹੰਮਦ ਮੁਸਤਫਾ ਸਾਹਿਬ ਦਾ, ਮੈਂ ਕਹਿੰਦਾ ਵੀ ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਸੋ ਕਿਸੇ ਦੇ ਮਰਨ ਦੀ ਸਾਨੂੰ ਖੁਸ਼ੀ ਨਹੀਂ ਕਰਨੀ ਚਾਹੀਦੀ, ਇੱਕ ਦਿਨ ਪਤਾ ਨਹੀਂ ਕਿਹਦੇ ਨਾਲ ਕੀ ਵਾਪਰ ਜਾਣਾ। ਸੋ ਪਰ ਇਹ ਆ ਵੀ ਅੱਜ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਹੈ। ਸੋ ਸਿੱਧੇ ਰੂਪ ਦੇ ਵਿੱਚ ਇਲਜ਼ਾਮ ਇਹ ਲੱਗ ਰਹੇ ਨੇ ਵੀ ਜੇ ਪੁਲਿਸ ਪ੍ਰਸ਼ਾਸਨ ਤੇ ਸਾਡੀ ਸਿਆਸਤ ਇਮਾਨਦਾਰੀ ਨਾਲ ਕੰਮ ਕਰੇ ਤੇ ਚੈਨ ਟੁੱਟ ਸਕਦੀ ਹੈ। ਸੋ ਹੁਣ ਮੈਂ ਮੁਹੰਮਦ ਮੁਸਤਫਾ ਸਾਹਿਬ ਦੀ ਇੱਕ ਦੋ ਬਿਆਨ ਅੱਜ ਦੇ ਮੈਂ ਤੁਹਾਨੂੰ ਕਾਊਂਟਰ ਕਰਦਾ। ਉਹ ਕਹਿੰਦੇ ਜੀ ਮੈਂ ਬਹੁਤ ਵਾਰੀ ਨਸ਼ਾ ਸਪਲਾਈ ਕਰਨ ਵਾਲਿਆਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਚੰਗੀ ਗੱਲ ਹੈ, ਧੰਨਵਾਦ ਤੁਹਾਡਾ ਮੁਸਤਫਾ ਸਾਹਿਬ, ਪਰ ਤੁਸੀਂ ਆਪਣੇ ਬੱਚੇ ਨੂੰ ਨਸ਼ਾ ਸਪਲਾਈ ਕਰਨ ਵਾਲੀ ਫੜ ਕੇ ਦੇਤੇ ਨਾ ਅੰਦਰ। ਜੇ ਕਿਤੇ ਸਾਰੇ ਪੰਜਾਬ ਦੇ ਵਿੱਚ ਆਹ ਕੁਛ ਕੀਤਾ ਹੁੰਦਾ, ਤੁਹਾਡਾ ਬੱਚਾ ਵੀ ਬਚਦਾ ਤੇ ਪੰਜਾਬ ਦੇ ਨੌਜਵਾਨ ਬੱਚੇ ਵੀ ਬਚ ਜਾਂਦੇ। ਸੋ ਅੱਜ ਉਹ ਕਹਿੰਦੇ ਮੈਂ ਇੰਨੇ ਦਿਨ ਤਾਂ ਨਹੀਂ ਬੋਲਿਆ, ਮੇਰੇ ਅੰਦਰ ਮੇਰਾ ਜਿਹੜਾ ਪਿਓ ਜਾਗ ਪਿਆ ਸੀ ਇੱਕ ਬਾਪ ਦਾ, ਤਾਂ ਪੈਂਤੀਆਂ ਸਾਲਾਂ ਦਾ ਜਵਾਨ ਪੁੱਤ ਕਿਸੇ ਦਾ ਚਲਿਆ ਜਾਵੇ ਉਹਦਾ ਦਰਦ ਕੀ ਹੁੰਦਾ। ਬਿਲਕੁਲ ਅਸੀਂ ਮੁਸਤਫਾ ਸਾਹਿਬ ਸਮਝਦੇ ਹਾਂ ਇਹ ਦਰਦ ਬਹੁਤ ਵੱਡਾ ਦਰਦ ਹੈ, ਕਿਸੇ ਦਾ ਜਵਾਨ ਪੁੱਤ ਚਲਿਆ ਜਾਣਾ। ਆ ਰੀਸੈਂਟਲੀ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਗਿਆ ਵਿਚਾਰਾ ਭਰ ਜੋਬਨ ਦੇ ਵਿੱਚ। ਤੇ ਇਸ ਤੋਂ ਇਲਾਵਾ ਆ ਹੁਣੇ ਆਪਾਂ ਗੱਲ ਕਰੀਏ ਤਾਂ ਪੰਜਾਬੀ ਦੇ ਨਾਮਵਰ ਗਾਇਕ ਰਾਜਵੀਰ ਜਵੰਦਾ, ਉਹਨਾਂ ਦੀ ਇੱਕ ਸੜਕ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਹੈ। ਸੋ ਇਸੇ ਤਰ੍ਹਾਂ ਵਰਿੰਦਰ ਘੁੰਮਣ ਸਾਡਾ ਬਾਡੀ ਬਿਲਡਰ, ਸੋ ਕਿੱਡਾ ਹੀਰਾ ਪੁੱਤ ਸੀ ਉਹ ਵੀ ਮਾਂ-ਬਾਪ ਦਾ। ਸੋ ਇਹ ਜਵਾਨੀ ਦੇ ਵਿੱਚ ਜਦੋਂ ਮਾਂ-ਬਾਪ ਦੇ ਇੱਦਾਂ ਦੇ ਜਿਹੜੇ ਚੱਕਣੇ ਪੈਂਦੇ ਨੇ, ਜਿਵੇਂ ਕਹਿ ਦਈਏ ਨਾ ਵੀ ਜਦੋਂ ਆਪਣੇ ਪੁੱਤਾਂ ਦੀਆਂ ਲਾਸ਼ਾਂ ਮੋਢਿਆਂ 'ਤੇ ਚੱਕਣੀਆਂ ਪੈਂਦੀਆਂ ਨੇ, ਸੋ ਮੋਢੇ ਭਾਰ ਨਹੀਂ ਚੱਕਦੇ ਹੁੰਦੇ, ਹੋਰ ਚਾਹੇ ਦੁਨੀਆ ਭਰ ਦਾ ਭਾਰ ਚੱਕ ਲੈਣ, ਪਰ ਆਪਣੇ ਪੁੱਤ ਦੀ ਲਾਸ਼ ਚੱਕਣ ਲੱਗਿਆ ਪਿਓ ਦਾ ਮੋਢਾ ਹਮੇਸ਼ਾ ਝੁਕਦਾ ਹੈ। ਸੋ ਇਸ ਕਰਕੇ ਸਮਝ ਸਕਦੇ ਹਾਂ ਅਸੀਂ ਤੁਹਾਡੀ ਭਾਵਨਾ। ਔਰ ਦੂਜੀ ਗੱਲ, ਉਹ ਕਹਿੰਦੇ ਹੁਣ ਮੈਂ ਆਪਣੇ ਅੰਦਰਲਾ ਸਿਪਾਹੀ ਜਗਾ ਲਿਆ, ਉਹਨੂੰ ਮੈਂ ਕਹਿੰਦੇ ਸੁਲਾਤਾ ਪਿਓ ਨੂੰ। ਕਮਾਲ ਦੀ ਗੱਲ ਹੈ ਯਾਰ, ਇੰਨਾ ਤੁਹਾਡੇ ਬਾਰੇ ਸੁਣਿਆ ਤਾਂ ਸੀਗਾ ਵੀ ਤੁਸੀਂ ਹਾਰਡ ਲਾਈਨਰ ਹੋ, ਔਰ ਜਿਸ ਬੰਦੇ ਨੇ ਕੰਪਲੇਂਟ ਤੁਹਾਡੇ ਦਰਜ ਉੱਤੇ ਕਰਵਾਈ ਹੈ ਤੁਹਾਡੇ ਉੱਤੇ, ਤੇ ਜਿਹਨੇ ਕਿਹਾ ਕਿ ਜਿਹੜਾ ਇਹਦੇ ਪੁੱਤ ਦੇ ਜਿਹੜਾ ਕਾਸਮ ਆਤਮ ਹੱਤਿਆ ਲਈ ਮਜਬੂਰ ਹੋਇਆ, ਇਹਦੀ ਜਾਂਚ ਹੋਵੇ, ਉਸ ਆਧਾਰ ਦੇ ਉੱਤੇ ਪੰਚਕੂਲਾ ਦੇ ਵਿੱਚ ਕੇਸ ਜਿਹੜਾ ਕੇਸ ਦਰਜ ਹੋਇਆ, ਮਲੇਰਕੋਟਲਾ ਦਾ ਰਹਿਣ ਵਾਲਾ ਉਹ ਵਿਅਕਤੀ ਇਹਨਾਂ ਦਾ ਗੁਆਂਢੀ ਹੈ। ਸੋ ਉਹਨੇ ਜਿਹੜੀ ਕੰਪਲੇਂਟ ਦਰਜ ਕਰਾਈ ਹੈ, ਸੋ ਉਹਨੇ ਇਹ ਗੱਲ ਕਹੀ ਹੈ ਕਿ ਇਹ ਬਹੁਤ ਸਖਤ ਸੁਭਾਅ ਦੇ ਨੇ, ਔਰ ਇੱਥੋਂ ਤੱਕ ਵੀ ਉਹਨੇ ਕਿਹਾ ਕਿ ਤਾਂ ਰਜੀਆ ਸੁਲਤਾਨਾ ਨੂੰ ਵੀ ਜਿਹੜਾ ਵੀ ਕੁੱਟ ਦਿੰਦੇ ਸੀ, ਇਸ ਤਰ੍ਹਾਂ ਦੇ ਇਲਜ਼ਾਮ ਨੇ। ਹੁਣ ਅਸੀਂ ਤਾਂ ਨਹੀਂ ਦੇਖਿਆ ਜੋ ਉਸ ਬੰਦੇ ਨੇ ਇੱਕ ਇੰਟਰਵਿਊ ਦੇ ਵਿੱਚ ਆ ਗੱਲਾਂ ਕਹੀਆਂ, ਸੁਣੀਆਂ ਨੇ ਅਸੀਂ ਤਾਂ, ਤੇ ਵਾਸਤਵ ਦੇ ਵਿੱਚ ਕਿੱਦਾਂ ਦੇ ਉਹ ਇਨਸਾਨ ਨੇ।
ਜਾਂ ਉਹ ਜਾਣਦੇ ਨੇ, ਉਹਨਾਂ ਦਾ ਪਰਿਵਾਰ ਜਾਣਦਾ, ਜਾਂ ਇਸ ਪਰਿਵਾਰ ਦੇ ਨੇੜੇ ਰਹਿਣ ਵਾਲੇ ਤੇ ਜਾਂ ਭਾਈ ਮਲੇਰਕੋਟਲੇ ਵਾਲੇ ਜਾਣਦੇ ਹੋਣਗੇ, ਜਿਨ੍ਹਾਂ ਨੇ ਇਸ ਪਰਿਵਾਰ ਨੂੰ ਬਹੁਤ ਲੰਬੇ ਸਮੇਂ ਤੋਂ ਦੇਖਿਆ। ਸੋ ਅੱਜ ਇਸ ਨੌਜਵਾਨ ਬੱਚੇ ਦੀ ਮੌਤ ਤੋਂ ਬਾਅਦ ਉਹਨਾਂ ਦੇ ਅੰਦਰਲਾ ਸਿਪਾਹੀ ਉਹਨਾਂ ਨੇ ਜਗਾ ਲਿਆ, ਪਿਓ ਸੁਲਾਤਾ ਫੇਰ ਦੁਬਾਰਾ। ਸੋ ਅੱਜ ਉਹਨਾਂ ਨੇ ਫਿਰ ਉਹੀ ਬਿਆਨ ਜਿਹੜੇ ਦਿੱਤੇ ਨੇ ਤਿੱਖੇ। ਉਹ ਕਹਿੰਦੇ ਵੀ ਮੈਨੂੰ ਭਰੋਸਾ ਕਿ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਹਿੰਦੇ ਸਾਹਮਣੇ ਆ ਜਾਣਾ, ਪੁਲਿਸ ਜਾਂਚ 'ਚ ਸਭ ਕੁਝ ਸਾਹਮਣੇ ਆ ਜਾਊਗਾ। ਹੁਣ ਦੂਜੀ ਗੱਲ ਮੈਂ ਜਿਹੜੀ ਗੱਲ ਕਰਨ ਲੱਗਿਆ, ਸੋ ਅੱਜ ਉਹ ਕਹਿੰਦੇ ਨੇ ਵੀ ਉਹਨਾਂ ਦੀ ਜਿਹੜੀ ਪਤਨੀ ਆ ਉਹਨੂੰ ਵੀ ਮਾਰ ਦੇਣਾ ਸੀ ਜਾਂ ਉਹਨੇ ਵੀ ਮਰ ਜਾਣਾ ਸੀ ਉਦਣ, ਸੋ ਅਸੀਂ ਕਹਿੰਦੇ ਮਸਾਂ ਉਹਨੂੰ ਬਚਾਇਆ। ਸੋ ਚੰਗੀ ਗੱਲ ਹੈ ਕੋਈ ਜਾਨ ਬਚੀ ਹੈ ਜਾਂ ਤੁਸੀਂ ਬਚਾਈ ਹੈ, ਚੰਗੀ ਗੱਲ ਹੈ, ਕਿਉਂਕਿ ਦੁਨੀਆ ਤੇ ਵਾਰ-ਵਾਰ ਨਹੀਂ ਆਉਣਾ ਮੁਸਤਫਾ ਸਾਹਿਬ। ਜਿਹੜਾ ਵੀ ਇਨਸਾਨ ਆਇਆ ਦੁਨੀਆ ਦੇ ਉੱਤੇ ਉਹਨੂੰ ਆਜ਼ਾਦੀ ਨਾਲ ਰਹਿਣ ਦਾ ਜਾਂ ਸਾਹ ਲੈਣ ਦਾ ਉਹਨੂੰ ਅਧਿਕਾਰ ਹੈ। ਸੋ ਇੱਕ ਪੰਛੀਆਂ ਦੀ ਡਾਰ ਬੜੀ ਖੂਬਸੂਰਤ ਜਿਹੜੀ ਸਾਡੇ ਕੋਲੋਂ ਲੰਘ ਕੇ ਗਈ ਆ ਉੱਪਰੋਂ। ਸੋ ਇਹ ਨਜ਼ਾਰੇ ਨੇ ਜਿਹੜੇ ਆਥਣ ਵੇਲੇ ਦੇ ਅਸੀਂ ਜਿਹੜਾ ਉੱਪਰ ਆ ਪ੍ਰੋਗਰਾਮ ਜਦੋਂ ਕਰਦੇ ਆ ਚੀਜ਼ਾਂ ਦੇਖੀ ਦੀਆਂ। ਸੋ ਆਪਾਂ ਫਿਰ ਆਉਂਦੇ ਆਪਣੇ ਮੁੱਦੇ ਵੱਲ। ਸੋ ਇਹ ਉਹ ਜਿਹੜਾ ਆਪਣਾ ਗੱਲ ਕਰ ਰਹੇ ਸੀ ਆਪਾਂ ਮੁਹੰਮਦ ਮੁਸਤਫਾ ਸਾਹਿਬ ਦੀ, ਉਹ ਕਹਿੰਦੇ ਵੀ ਅਠਾਰਾਂ ਸਾਲ ਦਾ ਸੀ ਮੇਰਾ ਬੱਚਾ ਜਦੋਂ ਨਸ਼ਾ ਕਰਨ ਲੱਗ ਗਿਆ ਸੀ। ਅਠਾਰਾਂ ਸਾਲ ਦਾ ਬੱਚਾ ਨਸ਼ਾ ਕਰਨ ਲੱਗ ਗਿਆ, ਪੈਂਤੀ ਸਾਲ ਦੀ ਉਮਰ ਭੋਗ ਕੇ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਇਸ ਦੌਰਾਨ ਉਹਨਾਂ ਨੇ ਉਹਦਾ ਵਿਆਹ ਵੀ ਕਰਤਾ। ਕਮਾਲ ਦੀ ਗੱਲ ਆ, ਅਠਾਰਾਂ ਸਾਲ ਦਾ ਬੱਚਾ, ਤੁਹਾਨੂੰ ਪਤਾ ਵੀ ਸਾਡਾ ਬੱਚਾ ਨਸ਼ੇ ਦਾ ਆਦੀ ਹੋ ਗਿਆ, ਨਸ਼ਾ ਉਹ ਛੱਡ ਨਹੀਂ ਰਿਹਾ, ਅਠਾਰਾਂ ਸਾਲ ਲਗਾਤਾਰ ਤੁਸੀਂ ਉਹਨੂੰ ਦਵਾਈ ਖਿਲਾ ਰਹੇ ਹੋ, ਮਾਨਸਿਕ ਰੋਗੀ ਉਹ ਹੋ ਗਿਆ, ਤੇ ਤੁਸੀਂ ਬਗਾਨੀ ਧੀ ਨੂੰ ਕਿਉਂ ਭਾਈ ਉਹਦੇ ਨਾਲ ਬੰਨਿਆ ਫਿਰ? ਇਹ ਕਿਹਨੇ ਅਧਿਕਾਰ ਦਿੱਤਾ? ਇਹ ਇਕੱਲੇ ਤੁਸੀਂ ਨਹੀਂ, ਆਮ ਤੌਰ ਦੇ ਉੱਤੇ ਜੇ ਕੋਈ ਬਗੜੇਲ ਜਿਹੜੀ ਹੁੰਦੀ ਆ ਨਾ, ਮੰਡੀਰ ਸ਼ਬਦ ਮੈਂ ਸ਼ਾਇਦ ਮਾਫ ਕਰਨਾ ਮੈਨੂੰ ਵਰਤਣਾ ਚਾਹੀਦਾ ਜਾਂ ਨਹੀਂ ਵਰਤਣਾ ਚਾਹੀਦਾ, ਜਿਹੜੇ ਬਗੜੇਲ ਪੁੱਤ ਹੁੰਦੇ ਨੇ ਨਾ, ਇਸ ਤਰ੍ਹਾਂ ਦੀ ਜਿਹੜੀ ਔਲਾਦ ਹੁੰਦੀ ਹੈ, ਉਹ ਜਦੋਂ ਕਿਤੇ ਖਰਾਬ ਰਸਤੇ ਤੁਰ ਪੈਂਦੇ ਨੇ, ਮਾੜੇ ਰਾਹ ਤੁਰ ਪੈਂਦੇ ਨੇ, ਇੱਕੋ ਸਲਾਹ ਹੁੰਦੀ ਹੈ ਘਰ ਦੇ ਵਿੱਚ, ਰਿਸ਼ਤੇਦਾਰ, ਮਾਮੇ, ਚਾਚੇ, ਤਾਏ, ਭੂਆ ਸਾਰੀਆਂ ਇਕੱਠੀਆਂ ਹੋ ਕੇ ਇਹਦਾ ਵਿਆਹ ਕਰ ਦਈਏ, ਬੰਨਿਆ ਜਾਊਗਾ, ਇਹਨੂੰ ਰੱਸਾ ਪਾਉਂਦੇ ਆ। ਇਹਨੂੰ ਥੋੜ੍ਹੀ ਰੱਸਾ ਪਾਉਂਦੇ, ਰੱਸਾ ਤਾਂ ਤੁਸੀਂ ਬਗਾਨੀ ਧੀ ਨੂੰ ਪਾਉਂਦੇ ਹੋ, ਉਹਦੇ ਪਰਿਵਾਰ ਨੂੰ ਪਾਉਂਦੇ ਹੋ, ਜਿਹਨੇ ਵਿਚਾਰੇ ਨੇ ਜਿਹਨੂੰ ਪਤਾ ਵੀ ਨਹੀਂ ਗਾ, ਉਹ ਤਾਂ ਇਸ ਵਾਸਤੇ ਵਿਆਹ ਕਰਦਾ ਆਪਣੀ ਧੀ ਦਾ ਵੀ ਚੰਗੇ ਘਰ 'ਚ ਅਸੀਂ ਧੀ ਤੋਰਨ ਲੱਗੇ ਹਾਂ, ਚੰਗਾ ਖਾਨਦਾਨ ਹੈ, ਡੀ ਜੀ ਪੀ ਪਿਓ ਹੈ, ਤੇ ਦੂਜੇ ਪਾਸੇ ਭਾਈ ਜਿਹੜੀ ਸੱਸ ਹੈ ਉਹ ਸਾਡੀ ਕੁੜੀ ਦੀ ਵਜ਼ੀਰ ਹੈ। ਉਹਨੂੰ ਕੀ ਪਤਾ ਵੀ ਆ ਜਿਹੜਾ ਨਾਲ ਜਿਹੜਾ ਸੰਧਾਰਾ ਉਹਨਾਂ ਨੇ ਨਾਲ ਰੱਖਿਆ ਹੋਇਆ ਤੁਹਾਡੇ ਵਾਸਤੇ ਵੀ ਇਹਦੇ ਕੀ ਹਾਲਾਤ ਨੇ। ਸੋ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਬੱਚਾ ਨਸ਼ਾ ਕਰਨ ਲੱਗ ਗਿਆ ਮੁਸਤਫਾ ਸਾਹਿਬ, ਅੱਜ ਉਹ ਪੈਂਤੀ ਸਾਲਾਂ ਦੀ ਉਮਰ ਦੇ ਵਿੱਚ ਉਹ ਇੱਥੋਂ ਦੁਨੀਆ ਤੋਂ ਚਲੇ ਗਿਆ। ਮੈਂ ਫਿਰ ਕਹਿਣਾ ਸਾਨੂੰ ਦੁੱਖ ਹੈ, ਪਰ ਜੇ ਤੁਹਾਨੂੰ ਸਾਰਾ ਪਤਾ ਸੀ ਵੀ ਬੱਚਾ ਅਠਾਰਾਂ ਸਾਲ ਦਾ ਇਹ ਸਾਰੇ ਕੰਮ 'ਚ ਲੱਗ ਗਿਆ, ਤੁਸੀਂ ਪਹਿਲਾਂ ਬੱਚੇ ਦਾ ਇਲਾਜ ਕਰਾਉਂਦੇ, ਫਿਰ ਤੁਸੀਂ ਬਗਾਨੀ ਧੀ ਨੂੰ ਵਿਆਹੁੰਦੇ। ਮੇਰਾ ਤਾਂ ਇਹ ਮੰਨਣਾ, ਬਾਕੀ ਤੁਸੀਂ ਆਪੋ ਆਪਣੀ ਰਾਏ ਜਿਹੜੀ ਹੈ ਤੁਸੀਂ ਜ਼ਰੂਰ ਸਾਂਝੀ ਕਰ ਸਕਦੇ ਹੋ। ਸੋ ਆਪਾਂ ਇਸ ਮੁੱਦੇ ਤੇ ਆਪਾਂ ਅਗਲੇ ਮੁੱਦੇ ਵੱਲ ਵੀ ਵਧਦੇ ਹਾਂ ਜੀ। ਕੱਲ੍ਹ ਦੀਵਾਲੀ ਲੰਘੀ ਹੈ, ਦੋ ਦਿਨ ਦੀ ਦੀਵਾਲੀ ਲੰਘੀ ਹੈ, ਦਰਦਨਾਕ ਘਟਨਾਵਾਂ ਸਾਹਮਣੇ ਆਈਆਂ ਨੇ। ਗੁਰਦਾਸਪੁਰ ਦੀ ਘਟਨਾ ਦੀ ਵੀ ਗੱਲ ਕਰਨੀ ਹੈ ਮੈਂ, ਮੋਹਾਲੀ ਦੀ ਘਟਨਾ ਦਾ ਕੱਲ੍ਹ ਜ਼ਿਕਰ ਕੀਤਾ ਸੀ, ਗੱਲ ਹੋਰ ਕਈ ਜਗ੍ਹਾ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਤੇ ਇਹ ਸਾਰੀ ਗੱਲਬਾਤ ਕਰਾਂਗੇ। ਔਰ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਜਿਹੜੇ ਦੋਸਤ ਸਾਡੇ ਨਾਲ ਜੁੜੇ ਹੋਏ ਨੇ, ਔਰ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦੀ ਹਾਂ ਮੈਂ ਤੁਹਾਡਾ ਸਾਰਿਆਂ ਦਾ, ਲਗਾਤਾਰ Media Apna Punjab ਨੂੰ ਤੁਸੀਂ ਇੰਨਾ ਮਾਣ ਦੇ ਰਹੇ ਹੋ। ਬਾਈ ਹਜ਼ਾਰ ਸਬਸਕ੍ਰਿਪਸ਼ਨ ਦਾ ਜਿਹੜਾ ਅੰਕੜਾ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਪੂਰਾ ਹੋ ਗਿਆ। ਅਸੀਂ ਦਸ ਹਜ਼ਾਰ ਸਬਸਕ੍ਰਿਪਸ਼ਨ ਤੁਹਾਡੇ ਕੋਲੋਂ ਮੰਗੀ ਸੀ ਵੀ ਇਹਨੂੰ ਜਲਦੀ ਪੂਰਾ ਕਰ ਦਿਓ। ਆਹ ਜਿਹੜੇ ਉੱਪਰਲੇ ਬਾਰਾਂ ਹਜ਼ਾਰ ਸਬਸਕ੍ਰਿਪਸ਼ਨ ਹੈ ਤਾਂ ਮਹੀਨੇ ਡੇਢ ਦੇ ਵਿੱਚ ਹੀ ਤੁਸੀਂ, ਮਹੀਨਾ ਵੀ ਪੂਰਾ ਨਹੀਂ ਲੱਗਿਆ, ਅਸੀਂ ਉਹ ਪਿੱਛੇ ਰਹਿ ਗਏ, ਕਈ ਵਾਰੀ ਪ੍ਰੋਗਰਾਮ ਨਹੀਂ ਸੀ ਕਰ ਹੁੰਦਾ, ਪਰ ਤੁਹਾਡੇ ਵੱਲੋਂ ਕੋਈ ਢਿੱਲ ਨਹੀਂ, ਹਰ ਰੋਜ਼ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਜੁੜਦੇ ਹੋ। ਸੋ ਮੈਨੂੰ ਲੱਗਦਾ ਕਿ ਪਿਛਲੇ ਮਹੀਨੇ ਵੀ ਆਪਾਂ ਨੇ ਜਿਹੜੇ ਦਸ ਬਾਰਾਂ ਕੇ ਪ੍ਰੋਗਰਾਮ ਕੀਤੇ ਨੇ, ਪੰਦਰਾਂ ਕਰੇ ਹੋਣਗੇ, ਸੋ ਉਹਦੇ ਬਾਵਜੂਦ ਤੁਸੀਂ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਜੁੜੇ ਹੋ। ਸੋ ਮੇਰਾ ਰੋਮ ਰੋਮ ਰਿਣੀ ਹੈ, Media Apna Punjab ਹਮੇਸ਼ਾ ਆਪਣੇ ਦਰਸ਼ਕਾਂ ਸਰੋਤਿਆਂ ਦਾ ਕਰਜ਼ਦਾਰ ਹੈ। ਸੋ ਅਸੀਂ ਇਸ ਗੱਲ ਦੇ ਲਈ ਪਾਬੰਦ ਹਾਂ ਕਿ ਤੁਹਾਡੇ ਤੱਕ ਸਹੀ ਖਬਰ, ਸਹੀ ਮੁੱਦਿਆਂ ਦੇ ਉੱਤੇ ਚਰਚਾ ਇਹ ਜ਼ਰੂਰ ਤੁਹਾਡੇ ਤੱਕ ਲੈ ਕੇ ਆਉਣੀ ਹੈ। ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ। ਤੇ ਕੁਝ ਤੁਹਾਡੇ ਸੁਨੇਹੇ ਨੇ, ਪਹਿਲਾਂ ਉਹ ਪੜ੍ਹ ਦਈਏ ਤੇ ਇਸ ਤੋਂ ਬਾਅਦ ਫਿਰ ਆਪਾਂ ਅਗਲੇ ਮੁੱਦਿਆਂ ਵੱਲ ਚੱਲਦੇ ਹਾਂ। ਤੇ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਦੀਵਾਲੀ ਲੰਘੀ ਹੈ, ਬਾਕੀ ਤੁਸੀਂ ਵੀ ਦੱਸਿਓ ਕਿਸ ਤਰ੍ਹਾਂ ਦੇ ਹਾਲਾਤ ਰਹੇ ਦੀਵਾਲੀ ਨੂੰ ਲੈ ਕੇ। ਪੰਮੀ ਧਾਲੀਵਾਲ ਭੈਣ ਜੀ ਸਵਾਗਤ, ਸਤਿ ਸ਼੍ਰੀ ਅਕਾਲ ਜੀ। ਗੁਰਿੰਦਰਜੀਤ ਸਿੰਘ ਜੀ welcome, ਸਵਾਗਤ, ਸਤਿ ਸ਼੍ਰੀ ਅਕਾਲ। ਪੰਮੀ ਧਾਲੀਵਾਲ ਭੈਣੇ ਬਹੁਤ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਬਾਕੀ ਘਰ ਪਰਿਵਾਰ ਠੀਕ ਹੈ ਔਰ ਸਾਡੀ ਬਿਟੀਆ ਰਾਣੀ ਉਹਦੇ ਬਾਰੇ ਜ਼ਰੂਰ ਦੱਸਿਓ, ਤੰਦਰੁਸਤ ਆ, ਠੀਕ ਆ ਹੁਣ ਉਹ। ਤੇ ਬਾਕੀ ਤੁਸੀਂ ਵੀ ਦੱਸਿਓ ਤੁਹਾਡੀ ਦੀਵਾਲੀ ਵੀ ਕਿਸ ਤਰ੍ਹਾਂ ਰਹੀ ਹੈ। ਤੇ ਬਾਕੀ ਹੋਰ ਜਿੰਨੇ ਵੀ ਦਰਸ਼ਕ ਸਰੋਤੇ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਉਹ ਵੀ ਜ਼ਰੂਰ ਦੱਸਣ ਕਿ ਉਹ ਦੀਵਾਲੀ ਉਹਨਾਂ ਦੀ ਇਸ ਵਾਰੀ ਕਿਸ ਤਰ੍ਹਾਂ ਰਹੀ ਹੈ। ਪਰਮਿੰਦਰ ਸਿੰਘ ਜੀ ਸਵਾਗਤ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਸੁਰਿੰਦਰ ਸਿੰਘ ਜੀ ਸਵਾਗਤ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਜੀ। ਲਰਮ ਹਾਂ ਜੀ ਸਵਾਗਤ ਜੀ, welcome ਹੈ। ਸੋ ਤੁਹਾਡਾ ਮੈਸੇਜ ਕਲੀਅਰ ਨਹੀਂ, ਕਦੋਂ ਆਓਗੇ ਪੰਜਾਬ? ਅਸੀਂ ਪੰਜਾਬ ਆ ਜੀ, ਤੁਸੀਂ ਦੱਸੋ ਪੰਜਾਬ ਕਦੋਂ ਆਉਣਾ, ਕਿਸ ਜਗ੍ਹਾ ਤੋਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਹੋ? ਸਵਾਗਤ ਆ ਤੁਹਾਡਾ, ਜੀ ਆਇਆਂ ਨੂੰ। ਹਰਿੰਦਰ ਸਿੰਘ ਜੀ welcome, ਸਵਾਗਤ, ਸਤਿ ਸ਼੍ਰੀ ਅਕਾਲ। ਦਲਵੀਰ ਸਿੰਘ ਜੀ ਰੋਪੜ ਤੋਂ ਸਵਾਗਤ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਐਡਵੋਕੇਟ ਐਡਵੋਕੇਟ ਨਵਕਰਨ ਜੀ ਸਵਾਗਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਪਰਮਿੰਦਰ ਸਿੰਘਰ ਜੀ ਹੈਪੀ ਵਿਸ਼ਵਕਰਮਾ ਡੇ। ਸੋ ਬਿਲਕੁਲ ਜੀ, ਅੱਜ ਉਹਨਾਂ ਕਿਰਤੀਆਂ ਨੇ ਅੱਜ ਬਾਬਾ ਵਿਸ਼ਵਕਰਮਾ ਜੀ ਦੀ ਅੱਜ ਆਰਾਧਨਾ ਕੀਤੀ ਹੈ, ਜਿਹੜੇ ਕਿ ਕਿਸੇ ਵੀ ਕਿੱਤੇ ਦੇ ਨਾਲ ਜੁੜੇ ਹੋਏ ਨੇ। ਸੋ ਸਾਰਿਆਂ ਨੂੰ ਤੁਹਾਨੂੰ ਵਿਸ਼ਵਕਰਮਾ ਡੇ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਸਿੰਘ ਸੰਤਾਲੀ I D ਸਵਾਗਤ, ਸਤਿ ਸ਼੍ਰੀ ਅਕਾਲ ਜੀ। ਪਰਮਿੰਦਰ ਸਿੰਘਰ ਜੀ ਸਵਾਗਤ, ਲੁਧਿਆਣੇ ਵਾਲੇ ਹੋ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਨਵਦੀਪ ਕੁੰਨਰ ਜੀ ਸਵਾਗਤ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਸਾਥ ਸਹਿਯੋਗ ਬਣਾ ਰਹੇ ਹੋ। ਸੋ Media Apna Punjab ਦੇ ਉੱਤੇ ਪ੍ਰੋਗਰਾਮ ਆਥਣ ਵੇਲਾ ਚੱਲ ਰਿਹਾ। ਸੋ ਅੱਜ ਗੱਲ ਕਰੀਏ ਆਪਾਂ ਕੱਲ੍ਹ ਲੰਘੀ ਦੀਵਾਲੀ ਦੀ। ਬਹੁਤ ਸਾਰੀ ਜਗ੍ਹਾ ਦੇ ਉੱਤੇ ਕੱਲ੍ਹ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆਈਆਂ, ਜਿਹੜੀਆਂ ਪਟਾਕਿਆਂ ਨਾਲ ਲੱਗੀਆਂ ਜਾਂ ਕੁਦਰਤੀ ਤੌਰ ਦੇ ਉੱਤੇ ਲੱਗੀਆਂ ਵੀ ਕਿਤੇ ਆਤਿਸ਼ਬਾਜ਼ੀ ਗਿਰ ਗਈ, ਤੇ ਉਹ ਇੱਕ ਵੱਖਰੀ ਗੱਲ ਆ, ਉਹ ਵੀ ਨਹੀਂ ਸੀ ਹੋਣੀਆਂ ਚਾਹੀਦੀਆਂ। ਪਰ ਕੁਛ ਐਸੀਆਂ ਘਟਨਾਵਾਂ ਜਿਨ੍ਹਾਂ ਦਾ ਮੈਂ ਅੱਜ ਜ਼ਿਕਰ ਕਰਾਂਗਾ। ਕੱਲ੍ਹ ਮੋਹਾਲੀ ਦੇ ਵਿੱਚ ਤਿੰਨ ਬੱਚੇ ਪਟਾਸ਼ ਇਕੱਠੀ ਕਰਕੇ, ਪਟਾਕਿਆਂ 'ਚੋਂ ਬਚੀ ਹੋਈ ਜਿਹੜੀ ਪਟਾਸ਼ ਹੁੰਦੀ ਹੈ ਉਹਨਾਂ ਨੂੰ ਇਕੱਠੀ ਕਰਕੇ ਇੱਕ ਜਗ੍ਹਾ 'ਤੇ ਅੱਗ ਲਗਾ ਕੇ ਉਹ ਵਿਚਾਰੇ ਝੁਲਸੇ ਗਏ ਸੀ। ਕੱਲ੍ਹ ਆਪਾਂ ਨੇ ਸ਼ਾਮੀ ਲਾਈਵ ਪ੍ਰੋਗਰਾਮ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਸੀ। ਸੋ ਇੱਕ ਉਸ ਤੋਂ ਬਾਅਦ ਫਿਰ ਇੱਕ ਦਰਦਨਾਕ ਘਟਨਾ ਜਿਹੜੀ ਆ ਰਾਤ ਜਿਹੜੀ ਹੈ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਵਾਪਰੀ ਹੈ, ਜਿੱਥੇ ਨੌ ਲੋਕ ਪਟਾਸ਼ ਤੇ ਦੂਜਾ ਜਿਹੜਾ ਇੱਕ ਹੋਰ ਇਹਦੇ ਨਾਲ ਚੀਜ਼ ਮਿਲਾ ਕੇ ਜਿਹੜੀ ਇਹ ਰਲਾ ਪਟਾਸ਼ ਦੇ ਨਾਲ ਮੇਰਾ ਖਿਆਲ ਇੱਕ ਇਹ ਮਿਲਾਉਂਦੇ ਹੁੰਦੇ ਨੇ, ਇੱਕ ਹੋਰ ਧਾਤੂ ਨੂੰ ਨਾਲ ਰਲਾ ਕੇ ਜਿਹੜਾ ਵਿੱਚ ਪਾ ਕੇ ਪਟਾਕੇ ਚਲਾਉਂਦੇ ਨੇ, ਉਹਦੇ ਨਾਲ ਜਿਹੜਾ ਕੱਲ੍ਹ ਉਹਨੂੰ ਇਕੱਠਾ ਕਰਕੇ ਉਹਨੂੰ ਕੁੱਟ ਰਹੇ ਸੀਗੇ। ਸੋ ਇਹ ਕੋਈ ਪਹਿਲੀ ਘਟਨਾ ਨਹੀਂ, ਇਹ ਬਹੁਤ ਵਾਰ ਇਹ ਚੀਜ਼ਾਂ ਹੋਈਆਂ ਨੇ, ਅਸੀਂ ਕਿਉਂ ਨਹੀਂ ਸਮਝਦੇ। ਉਹਨੂੰ ਜਦੋਂ ਕੁੱਟ ਰਹੇ ਸੀ ਤੇ ਉਹਦੇ ਵਿੱਚ ਬਹੁਤ ਵੱਡਾ ਬਲਾਸਟ ਹੋਇਆ, ਜਿਹਦੇ ਵਿੱਚ ਨੌ ਲੋਕ ਝੁਲਸੇ ਗਏ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਵੀ ਨੇ। ਸੋ ਸੱਤ ਮਰਦ ਤੇ ਦੋ ਮਹਿਲਾਵਾਂ, ਇਹਨਾਂ ਦੇ ਵਿੱਚ ਬਹੁਤ ਸਾਰੇ ਇਹਨਾਂ 'ਚ ਘੱਟ ਉਮਰ ਦੇ ਬੱਚੇ ਨੇ ਜ਼ਿਆਦਾਤਰ। ਸੋ ਇੱਕ ਉੱਨੀਆਂ ਸਾਲਾਂ ਦਾ ਬੱਚਾ ਜਿਹਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋਈ ਹੈ। ਸੋ ਬਾਕੀ ਦੇ ਜਿਹੜੇ ਨੇ ਉਹ ਬਹੁਤ ਗੰਭੀਰ ਸਥਿਤੀ ਦੇ ਵਿੱਚ ਜਿਹੜੇ ਉਹਨਾਂ ਦੇ ਵਿੱਚੋਂ ਕੁਛ ਹੈਗੇ ਨੇ ਤਾਂ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਨੇ। ਸੋ ਇੱਥੇ ਕਿਹਦੀ ਗਲਤੀ ਕਹੋਗੇ ਹੁਣ? ਸੋ ਨੌ ਵਿਅਕਤੀ ਨੇ ਔਰ ਅਠਾਰਾਂ ਸਾਲ ਤੋਂ ਉੱਪਰ ਉਮਰ ਹੈ ਇਹਨਾਂ ਦੀ ਜ਼ਿਆਦਾਤਰ ਦੀ, ਤੇ ਮੈਚਿਓਰ ਵੀ ਨੇ ਵਿੱਚੋਂ, ਤੇ ਜਿਹੜੇ ਦੇਖ ਰਹੇ ਹੋਣਗੇ ਉਹਨਾਂ ਨੂੰ ਵੀ ਪਤਾ ਹੋਣਾ ਵੀ ਆਹ ਕੰਮ ਗਲਤ ਹੋ ਰਿਹਾ, ਤੁਸੀਂ ਉਹ ਕਹਿ ਦਿਓ। ਔਰ ਦੂਜੀ ਗੱਲ ਇਹ ਮੈਂ ਜਿੱਦਾਂ ਪਹਿਲਾਂ ਕਿਹਾ, ਪਹਿਲੀ ਵਾਰ ਵੀ ਨਹੀਂ ਹੋਇਆ ਇਸ ਤਰ੍ਹਾਂ, ਤੁਹਾਡੇ ਯਾਦ ਹੋਣਾ ਵੀ ਇੱਕ ਵਾਰੀ ਨਗਰ ਕੀਰਤਨ ਦੀਆਂ ਤਿਆਰੀਆਂ ਸੀਗੀਆਂ ਚੱਲ ਰਹੀਆਂ ਸੀਗੀਆਂ ਕੋਈ, ਜਾਂ ਨਗਰ ਕੀਰਤਨ ਜਾ ਰਿਹਾ ਸੀ, ਇੱਕ ਟਰਾਲੀ ਦੇ ਵਿੱਚ ਇਸੇ ਤਰ੍ਹਾਂ ਦਾ ਤਰਨ ਤਾਰਨ ਦੇ ਕੋਲੇ ਬਲਾਸਟ ਹੋਇਆ ਸੀ। ਉਹ ਟਰਾਲੀ ਕਿਸ ਤਰ੍ਹਾਂ ਬੁਰੇ ਤਰੀਕੇ ਦੇ ਨਾਲ ਜਿਹੜਾ ਉਹਦਾ ਲੋਹਾ ਇੱਦਾਂ ਉਡਾਤਾ ਸੀਗਾ, ਉਹਦੇ ਪਰਖੱਚੇ ਉੱਡ ਗਏ ਸੀ ਜਿਹੜੇ ਲੋਕੀ ਵਿੱਚ ਵਿਚਾਰੇ ਸੀਗੇ। ਸੋ ਉਹ ਵੀ ਤਾਂ ਇੱਕ ਇਨਸਾਨੀ ਗਲਤੀ ਸੀ। ਸੋ ਇਹ ਕੀ ਕਰ ਰਹੇ ਹਾਂ ਅਸੀਂ? ਸਾਨੂੰ ਪਤਾ ਉਹਨੇ ਕੀ ਕਰਨਾ, ਜਿਹਨੂੰ ਅਸੀਂ ਸਾਨੂੰ ਕੀ ਪਤਾ ਉਹਦੀ ਕਿੰਨੀ ਕੁ ਪਾਵਰ ਆ। ਸੋ ਮੈਂ ਕੱਲ੍ਹ ਦੇਖਿਆ ਸੀ ਪਟਾਸ਼ ਵਗੈਰਾ ਪਾ ਕੇ ਇਹ ਜਿਹੜੇ ਕੁਛ ਬੱਚੇ ਚਲਾਉਂਦੇ ਸੀ ਨਾ, ਸੋ ਉਹਨਾਂ ਨੂੰ ਕੁਛ ਨਹੀਂ ਸੀ ਪਤਾ। ਕਈ ਕਹਿੰਦੇ ਸੀ ਵੀ ਆਵਾਜ਼ ਜ਼ਿਆਦਾ ਆਵੇ, ਉਹ ਕਹਿੰਦੇ ਹੋਰ ਵੱਧ ਪਾ ਲਾ। ਸੋ ਕਈ ਵਾਰੀ ਵਾਇਰਲ ਜਿਹੜੀ ਆ ਉਹ ਜਿਹਦੇ ਵਿੱਚੋਂ ਪਾ ਕੇ ਉਹਨੂੰ ਅੰਦਰ ਟੱਚ ਹੁੰਦੀ ਆ ਨਾ ਜਾ ਕੇ, ਉਹ ਅੰਦਰ ਪੈਨ ਜਿਹਦੇ ਉੱਤੇ ਜਾ ਕੇ ਉਹ ਪਟਾਸ਼ ਜਾ ਕੇ ਪਟਾਕਾ ਵੱਜਦਾ ਆ, ਉਹ ਕਈ ਵਾਰੀ ਵਾਇਰਲ ਵੀ ਫਟ ਜਾਂਦੀ ਆ ਉਹਦੀ, ਇਸ ਤਰ੍ਹਾਂ ਦੇ ਹਾਲਾਤ ਵੀ ਕਈ ਵਾਰੀ ਹੋ ਜਾਂਦੇ ਨੇ। ਸੋ ਰੱਬ ਦਾ ਵਾਸਤਾ, ਪਹਿਲੀ ਗੱਲ ਤਾਂ ਮੈਂ ਤਾਂ ਇਹਨਾਂ ਚੀਜ਼ਾਂ ਦੇ ਹੱਥ ਹੱਕ 'ਚ ਨਹੀਂ। ਮੈਂ ਕੱਲ੍ਹ ਵੀ ਦੱਸਿਆ ਸੀ ਵੀ ਉੱਨੀ ਸੌ ਪਚਾਸੀ ਦੇ ਵਿੱਚ ਆਪਾਂ ਨੇ ਤਾਂ ਆਪਣਾ ਆਖਰੀ ਵਾਰੀ ਪਟਾਕਾ ਚਲਾਇਆ ਸੀਗਾ, ਅਤੇ ਜਿਹੜਾ ਆਪਣੇ ਹੱਥ ਦੇ ਵਿੱਚ ਚੱਲ ਗਿਆ ਸੀ, ਅਨਾਰ ਸੀ ਉਹ, ਪਹਿਲਾਂ ਚੱਲਿਆ ਨਹੀਂ ਸੀ, ਜਦੋਂ ਉਹਦੇ ਕੋਲ ਗਏ ਉਹਨੂੰ ਜਦੋਂ ਦੇਖਿਆ ਕਾਫੀ ਟਾਈਮ ਬਾਅਦ ਉਹ ਚੱਲ ਪਿਆ, ਇੰਨਾ ਸ਼ੁਕਰ ਆ ਮੂੰਹ ਬਚ ਗਿਆ ਸਾਰਾ, ਸਵਾ ਹੱਥਾਂ ਦੇ ਉੱਤੇ ਹੋਇਆ ਸੀ, ਬਚਾਅ ਹੋ ਗਿਆ। ਸੋ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਮੈਂ ਦੇਖੀਆਂ, ਫਿਰ ਉਸ ਤੋਂ ਬਾਅਦ ਮਨ ਨਹੀਂ ਕਰਿਆ। ਸੋ ਇੱਕ ਚੀਜ਼ ਵਾਰੀ ਜਿਵੇਂ ਕਹਿੰਦਾ ਵੀ ਦੁੱਧ ਦਾ ਜਲਿਆ ਪਾਣੀ ਨੂੰ ਵੀ ਫੂਕਾ ਮਾਰ ਮਾਰ ਪੀਂਦਾ, ਉਸ ਤੋਂ ਬਾਅਦ ਭਾਈ ਫਿਰ ਸਾਰਿਆਂ ਨੂੰ ਕਹਿਣ ਲੱਗ ਗਏ ਵੀ ਨਾ ਇਹ ਕੰਮ ਕਰੋ। ਕਈਆਂ ਨੇ ਮੰਨ ਵੀ ਲਈ ਗੱਲ, ਕਈ ਉਮਰ ਦੇ ਹਿਸਾਬ ਨਾਲ ਉੱਪਰੋਂ ਲੰਘਾ ਦਿੰਦੇ ਨੇ ਵੀ ਚੱਲ ਬਾਈ ਇਹਨਾਂ ਦਾ ਕੀ ਆ ਵੀ ਬੁੜਿਆਂ ਨੇ ਤਾਂ ਬੋਲੀ ਜਾਣਾ। ਨਹੀਂ, ਸੋ ਅਸੀਂ ਆਪਣੇ ਤਜਰਬੇ ਤੋਂ ਬੋਲਦੇ ਹਾਂ ਜੀ, ਤਜਰਬਾ ਬੋਲਦਾ ਜਦੋਂ ਬੋਲਦਾ, ਸੋ ਆਪਣੇ ਉੱਤੇ ਹੰਢਾਇਆ ਹੋਇਆ ਸੱਚ ਬੋਲਦਾ। ਸੋ ਇਸ ਕਰਕੇ ਮੈਂ ਤਾਂ ਕਦੇ ਵੀ ਜਿਹੜੀ ਸੁਣੀ ਸੁਣਾਈ ਗੱਲ 'ਤੇ ਘੱਟ ਯਕੀਨ ਕਰਦਾ, ਜਿਹੜੀ ਗੱਲ ਆਪ ਆਪਣੇ 'ਤੇ ਹੰਢਾਈ, ਆਪ ਅੱਖੀਂ ਦੇਖਿਆ, ਸਾਰਾ ਕੁਛ ਕੰਨੀ ਸੁਣਿਆ, ਉਹਦੇ ਉੱਤੇ ਜ਼ਿਆਦਾ ਯਕੀਨ ਕਰੀਦਾ ਔਰ ਉਹ ਕੋਸ਼ਿਸ਼ ਕਰੀਦੀ ਆ ਵੀ ਤੁਹਾਡੇ ਨਾਲ ਸ਼ੇਅਰ ਕਰੋ। ਮੰਨਣਾ ਨਾ ਮੰਨਣਾ ਕਿਸੇ ਦੀ ਆਪਣੀ ਮਰਜ਼ੀ ਆ ਜੀ, ਵਿਚਾਰ ਸਭ ਦੇ ਆਪੋ ਆਪਣੇ ਨੇ। ਕਿਸੇ ਵੀ ਵਿਚਾਰਾਂ ਨਾਲ ਮੇਰਾ ਵੀ ਸਹਿਮਤ ਹੋਣਾ ਜ਼ਰੂਰੀ ਨਹੀਂ ਹੈ, ਤੁਹਾਡਾ ਵੀ ਮੇਰੇ ਵਿਚਾਰਾਂ ਨਾਲ ਸਹਿਮਤ ਹੋਣਾ ਜ਼ਰੂਰੀ ਨਹੀਂ ਹੈ, ਕਿਉਂਕਿ ਵਿਚਾਰਾਂ ਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ, ਸਾਰਥਕ ਪੱਧਰ ਦੇ ਉੱਤੇ ਇੱਕ ਦੂਜੇ 'ਤੇ ਚਰਚਾ ਵੀ ਹੋਣੀ ਚਾਹੀਦੀ ਹੈ। ਸੋ ਅੱਜ ਇਹ ਜਿਹੜਾ ਦੀਵਾਲੀ ਨੂੰ ਲੈ ਕੇ ਅਸੀਂ ਇਹਨੂੰ ਇੱਕ ਆਪਾਂ ਇਹਨੂੰ ਧਾਰਮਿਕ ਇਹਨੂੰ ਪੱਖ ਬਣਾ ਲਿਆ ਇਹਦਾ। ਸੋ ਮੈਂ ਫੇਰ ਵਾਰ-ਵਾਰ ਇੱਕੋ ਬੇਨਤੀ ਕਰਦਾ ਵੀ ਜਿੰਨੇ ਵੀ ਲੀਡਰ ਤੁਹਾਡੇ ਕੋਲ ਆਉਂਦੇ ਨੇ ਉਹਨਾਂ ਨੂੰ ਇੱਕੋ ਕਹੋ, ਰੱਬ ਦਾ ਵਾਸਤਾ, ਵੀ ਇਹ ਤਾਂ ਅਸੀਂ ਮਨਾਉਂਦੇ ਆਏ ਹਾਂ, ਮਨਾਈ ਜਾਣੀਆਂ ਨੇ ਦੀਵਾਲੀਆਂ ਦੀਵਾਲੀਆਂ, ਦੁਸ਼ਹਿਰੇ, ਈਦਾਂ, ਵਿਸਾਖੀਆਂ, ਇਹ ਅਸੀਂ ਮਨਾਉਂਦੇ ਨਹੀਂ ਆਏ ਹਾਂ, ਮਨਾਉਂਦੇ ਨਹੀਂ ਚਲੇ ਜਾਣਾ, ਇੱਦਾਂ ਹੀ ਚੱਲੀ ਜਾਣਾ। ਸੋ ਤੁਸੀਂ ਰੱਬ ਦਾ ਵਾਸਤਾ ਕੋਈ ਹੋਰ ਤਰੀਕਾ ਲੱਭ ਲਓ ਸਿਆਸਤ ਕਰਨ ਦਾ। ਇਹਨਾਂ ਸਾਡੇ ਕੌਮੀ ਤਿਉਹਾਰਾਂ ਦੇ ਉੱਤੇ ਜਿਹੜੇ ਇੱਕ ਤਰ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਇਹ ਤਿਉਹਾਰ ਮਨਾਏ ਜਾਂਦੇ ਹੁਣ ਜਿੱਥੇ ਵੀ ਭਾਰਤੀ ਬੈਠੇ ਨੇ, ਚਾਹੇ ਉਹ ਯੂਕੇ 'ਚ ਨੇ, ਇਟਲੀ 'ਚ ਨੇ, ਫਰਾਂਸ, ਬੈਲਜੀਅਮ, ਕਤਰ ਜਾਂ ਹੋਰ ਅਰਬ ਕੰਟਰੀਆਂ ਦੇ ਵਿੱਚ ਨੇ, ਯੂ ਐਸ 'ਚ ਹੈ, ਕੈਨੇਡਾ 'ਚ ਨੇ, ਸੋ ਜਿੱਥੇ ਵੀ ਇਹ ਬੈਠੇ ਆ ਵੱਡੇ ਪੱਧਰ 'ਤੇ ਮਨਾਉਂਦੇ ਆ ਜੀ। ਅਤੇ ਉੱਥੇ ਵੀ ਮੱਥੇ ਟੇਕਦੇ ਨੇ ਉਹ ਲੋਕ, ਚਾਹੇ ਉਹ ਪੰਜਾਬ ਵੱਲ ਨੂੰ ਮੂੰਹ ਕਰਕੇ ਕਹਿ ਲਈਏ ਜਾਂ ਕਿਵੇਂ ਕਹਿ ਲਈਏ ਕਿ ਸ਼ਰਧਾ ਉਹਨਾਂ ਦੀ ਆਸਥਾ। ਮੈਂ ਕੱਲ੍ਹ ਇੱਕ ਦੇਖ ਰਿਹਾ ਸੀ, ਉਹ ਸ਼ਾਇਦ ਵੀਡੀਓ ਬਣਾਈ ਗਈ ਸੀ, Facebook ਦੇ ਉੱਤੇ ਪਾਈ ਹੋਈ ਸੀ, ਤਿੰਨ ਬੀਬੀਆਂ ਮੱਥਾ ਟੇਕਦੀਆਂ ਸੀਗੀਆਂ ਅਤੇ ਸੜਕ ਦੇ ਕਿਨਾਰੇ, ਅਤੇ ਇੱਕ ਬਾਈ ਆ ਕੇ ਗੱਡੀ ਦੇ ਵਿੱਚ ਵੀਡੀਓ ਬਣਾਉਣ ਲੱਗ ਗਿਆ, ਤੁਸੀਂ ਇਹ ਕੀ ਕਰਦੇ ਹੋ? ਉਹ ਕਹਿੰਦੇ ਖੇਤਰਪਾਲ ਦਾ, ਪਤਾ ਖੇਤਰਪਾਲ ਬਾਬੇ ਦਾ ਮੱਥਾ ਟੇਕਦੇ ਆ। ਅਤੇ ਉਹ ਕਹਿੰਦਾ ਵੀ ਤੁਸੀਂ ਸੜਕ ਦੇ ਉੱਤੇ ਸਭ ਕੁਛ ਨਹੀਂ ਕਰ ਸਕਦੀਆਂ। ਉਹ ਕਹਿੰਦੇ ਵੀ ਤੂੰ ਸਾਡੀ ਵੀਡੀਓ ਕਿਉਂ ਬਣਾਉਂਦਾ? ਇੱਦਾਂ ਦੀ ਕੋਈ ਚਰਚਾ ਚੱਲੀ। ਵੈਸੇ ਮੈਨੂੰ ਲੱਗਦਾ ਵੀ ਉਹ ਸਾਰਾ ਪ੍ਰੀ ਪਲਾਨਡ ਪ੍ਰੋਗਰਾਮ ਸੀ, ਉਹ ਸਿਰਫ ਲੋਕਾਂ ਨੂੰ ਮੈਸੇਜ ਦੇਣ ਵਾਸਤੇ ਬਣਾਇਆ ਗਿਆ ਸੀ। ਉਹਦਾ ਮਤਲਬ ਸਿਰਫ ਇਹ ਸੀਗਾ ਵੀ ਲੋਕ ਕੈਨੇਡਾ ਦੇ ਵਿੱਚ ਵੀ ਆ ਦੇਖ ਲਓ ਵੀ ਜਿਹੜਾ ਕੁਛ ਭਾਰਤ ਦੇ ਵਿੱਚ ਕਰਦੇ ਆ, ਵੀ ਟੂਣੇ ਟਾਮਣ ਇੱਥੇ ਵੀ ਕਰੀ ਜਾਂਦੇ ਨੇ ਇਹ। ਸੋ ਚੁਰਸਤਿਆਂ ਦੇ ਵਿੱਚ ਆ ਕੁਛ ਜਿਹੜਾ ਇੱਥੇ ਆਪਣੇ ਕਰਦੇ ਨੇ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਟੂਣਿਆਂ ਦੀ, ਟੂਣਿਆਂ ਦੇ ਵਿੱਚ ਹੈ ਕੀ ਆ, ਦੀਵਾਲੀ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਕੁਛ ਬਹੁਤ ਵੱਧ ਜਾਂਦਾ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਬਚਣਾ ਚਾਹੀਦਾ। ਅੱਗੇ ਸਾਡੇ ਟਾਈਮ ਦੇ ਉੱਤੇ ਇਹ ਹੁੰਦਾ ਸੀਗਾ, ਕਹਿੰਦੇ ਵੀ ਬਾਹਰ ਨਾ ਜਾਇਓ, ਵਾਲ ਕੱਟ ਲੂਗੀ ਦੀਵਾਲੀ ਵਾਲੀ ਬੁੜੀ, ਪਤਾ ਨਹੀਂ ਇਹੋ ਜਿਹੀਆਂ ਗੱਲਾਂ ਕਹਿ ਕੇ ਡਰਾਈ ਜਾਂਦੇ ਸੀਗੇ। ਸੋ ਡਰ ਕੇ ਕਈ ਵਾਰੀ ਬੰਦਾ ਨਹੀਂ ਸੀ ਨਿਕਲਦਾ ਹੁੰਦਾ ਬਾਹਰ, ਖਾਸ ਤੌਰ ਦੇ ਉੱਤੇ ਜਿਹੜਾ ਵੱਡਾ ਪਰਿਵਾਰ ਦਾ ਬੱਚਾ ਹੁੰਦਾ ਸੀਗਾ ਉਹਦੇ ਉੱਤੇ ਖਤਰੇ ਦੇ ਬੱਦਲ ਕਹਿੰਦੇ ਜ਼ਿਆਦਾ ਮੰਡਰਾਉਂਦੇ ਹੁੰਦੇ ਸੀ। ਅਤੇ ਇਹ ਚੀਜ਼ਾਂ ਜਿਹੜੀਆਂ ਅਸੀਂ ਸੁਣੀਆਂ ਸੁਣਾਈਆਂ ਨੇ, ਪਰ ਕਦੇ ਦੇਖੀਆਂ ਤਾਂ ਹੈ ਨਹੀਂ ਵੀ ਕਿਸੇ ਦੇ ਵਾਲ ਲਾਹ ਲਏ ਅਤੇ ਫਿਰ ਉਸ ਤੋਂ ਬਾਅਦ ਉਹਦਾ ਨੁਕਸਾਨ ਹੋਇਆ। ਸੋ ਵੈਸੇ ਜੇ ਕੋਈ ਬੱਚਾ ਬਿਮਾਰ ਹੋ ਜਾਵੇ ਅਤੇ ਉਹ ਬਾਅਦ 'ਚ ਜੇ ਉਹਨੂੰ ਕਹਿ ਦਿੰਦੇ ਲੈ ਜੀ ਇਹਨਾਂ ਤਾਂ ਐਂ ਹੋ ਗਿਆ, ਇਹਨੂੰ ਤਾਂ ਆਹ ਹੋ ਗਿਆ, ਉਹ ਹੋ ਗਿਆ। ਸੋ ਖੈਰ ਆਪੋ ਆਪਣੀ ਮੰਨਤਾ, ਪਰ ਮੈਂ ਇਹ ਕੱਲ੍ਹ ਵੀ ਕਿਹਾ ਸੀਗਾ ਵੀ ਇਹਨਾਂ ਚੀਜ਼ਾਂ ਤੋਂ ਸਾਨੂੰ ਹੁਣ ਆਧੁਨਿਕਤਾ ਦਾ ਯੁੱਗ ਆ ਗਿਆ, ਸਾਨੂੰ ਹੁਣ ਬਚਣਾ ਚਾਹੀਦਾ ਅਤੇ ਸਾਨੂੰ ਹਰ ਹਾਲਾਤਾਂ ਦੇ ਵਿੱਚ ਜਿਹੜਾ ਆ ਆਧੁਨਿਕਤਾ ਵਾਲੇ ਪਾਸੇ ਜਾਣੀ ਚਾਹੀਦਾ। ਰੀਤੀ ਰਿਵਾਜ ਸਾਡੇ ਜੋ ਮ ਬਜ਼ੁਰਗਾਂ ਦੇ ਨੇ ਉਹ ਵੀ ਸਾਨੂੰ ਅਪਣਾਉਣੇ ਚਾਹੀਦੇ ਨੇ। ਪਰ ਇਹ ਆ ਵੀ ਸਾਨੂੰ ਸਾਇੰਸ ਦੇ ਯੁੱਗ ਨੂੰ ਵੀ ਨਾਲ ਲੈ ਕੇ ਚੱਲਣਾ ਪਏਗਾ। ਸੋ ਤੁਹਾਡਾ ਸਭ ਦਾ ਧੰਨਵਾਦ ਜੀ। ਸੋ ਹੁਣ ਲਾਈਟ ਦੀ ਵਿਜ਼ਨ ਜਿਹੜੀ ਲਾਈਟ ਕਾਫੀ ਘੱਟ ਗਈ ਹੈ, ਸੋ ਇਸ ਕਰਕੇ ਹੁਣ ਆਪਾਂ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਾਂਗੇ। ਕੁਝ ਤੁਹਾਡੇ ਸੁਨੇਹੇ ਨੇ ਜਿਹੜੇ ਦੋਸਤਾਂ ਦੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੇ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਉੱਪਰ ਤੁਹਾਨੂੰ ਸਬਸਕ੍ਰਿਪਸ਼ਨ ਦਾ ਬਟਨ ਦਿਸ ਰਿਹਾ। ਜਿਹੜੇ ਦੋਸਤਾਂ ਨੇ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਉਹ ਪਲੀਜ਼ ਸਬਸਕ੍ਰਾਈਬ ਕਰ ਲਓ, ਡਬਲ ਟੱਚ ਕਰ ਦਿਓ ਸਕਰੀਨ ਦੇ ਉੱਤੇ, ਚੱਲਦਾ ਪ੍ਰੋਗਰਾਮ ਲਾਈਕ ਹੋ ਜਾਏਗਾ। ਰਾਮ ਸਿੰਘ ਜੀ ਸਵਾਗਤ ਆ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਸਤਵੰਤ ਕੌਰ ਜੀ ਜੁੜੇ ਨੇ, ਸਵਾਗਤ ਭੈਣ ਜੀ, ਸਤਿ ਸ਼੍ਰੀ ਅਕਾਲ। ਪੰਮੀ ਧਾਲੀਵਾਲ ਭੈਣ ਜੀ ਬਿਲਕੁਲ ਸਹੀ ਕਹਿ ਰਹੇ ਹੋ, ਤੇ ਸਰਕਾਰਾਂ ਨੇ ਤਾਂ ਕੀ ਸੁਧਰਨਾ ਜੀ, ਦੁਨੀਆ ਦਾ ਹਾਲ ਤੁਹਾਡੇ ਸਾਹਮਣੇ ਹੀ ਆ, ਹਾਲਾਤ ਇਹੀ ਨੇ। ਅਸੀਂ ਉਹ ਅਸਲ ਵਿੱਚ ਕਹਾਣੀ ਕੀ ਆ ਵੀ ਅਸੀਂ ਆਪਣੀ ਜ਼ਿੰਮੇਵਾਰੀ ਸਰਕਾਰਾਂ ਤੇ, ਸਰਕਾਰਾਂ ਲੋਕਾਂ ਤੇ ਪਾ ਕੇ ਵਧੀਆ ਟਾਈਮ ਲੰਘੀ ਜਾਂਦਾ ਇਹਨਾਂ ਦਾ। ਸੋ ਦੋਨੋਂ ਧਿਰਾਂ ਦਾ ਹੀ। ਸੋ ਰੱਬ ਦਾ ਵਾਸਤਾ ਜ਼ਿੰਮੇਵਾਰੀ ਪਛਾਣੀਏ, ਜਿਹੜੀ ਸਾਡੀ ਜ਼ਿੰਮੇਵਾਰੀ ਅਸੀਂ ਪੂਰੀਆਂ ਕਰੀਏ, ਜਿਹੜੀਆਂ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਸਰਕਾਰਾਂ ਪੂਰੀਆਂ ਕਰਨ। ਹਿਮਾਂਸ਼ੂ ਮਲਹੋਤਰਾ ਸਾਹਿਬ ਜੁੜੇ ਨੇ ਸਾਡੇ ਨਾਲ, ਬਹੁਤ ਧੰਨਵਾਦ ਤੁਹਾਡਾ। ਸੋ ਕਹਿੰਦੇ ਅਸੀਂ ਕਦੇ ਪਟਾਕੇ ਨਹੀਂ ਚਲਾਏ ਪਿਛਲੇ ਦੋ ਸਾਲ ਤੋਂ, ਤੇ ਮੈਂ ਹਾਲੇ ਤੁਹਾਡਾ ਜ਼ਿਕਰ ਹੀ ਕਰਦਾ ਸੀ, ਤੁਹਾਡੇ ਮਾਈਕ੍ਰੋਫੋਨ ਦੇ ਵਿੱਚ ਪਟਾਕਿਆਂ ਦੀ ਆਵਾਜ਼ ਸਾਡੇ ਪਿੰਡ ਤੋਂ ਵੀ ਆ ਗਈ ਹੋਣੀ ਹੈ। ਸੋ ਉਹ ਕਹਿੰਦੇ ਵੀ ਦੋ ਸਾਲ ਹੋ ਗਏ ਮੈਂ ਪਟਾਕੇ ਨਹੀਂ ਅਸੀਂ ਕਦੇ ਚਲਾਏ, ਤੇ ਪੂਜਾ ਪਾਠ ਅਸੀਂ ਕਰਦੇ ਹਾਂ ਤੇ ਦੀਵੇ ਜਗਾਉਂਦੇ ਹਾਂ, ਚੰਗੀ ਗੱਲ ਹੈ। ਸੋ ਤੁਸੀਂ ਜੋ ਤੁਹਾਡੇ ਧਰਮ ਦੇ ਅਨੁਸਾਰ ਪੂਜਾ ਜਿਸ ਚੀਜ਼ ਦੀ ਉਹ ਤੁਸੀਂ ਆਰਾਧਨਾ ਕਰੋ, ਉਹਦੀ ਹੱਕ ਆ ਸਭ ਨੂੰ। ਤੇ ਤੁਸੀਂ ਆਪਣਾ ਜਿਹੜੀਆਂ ਲਗਾਓ ਦੀਵੇ ਲਾਓ, ਘਿਓ ਦੇ ਸਰ੍ਹੋਂ ਦੇ ਦੀਵੇ ਲਗਾਓ, ਇਹ ਤਾਂ ਪਵਿੱਤਰ ਨੇ। ਇਹਨਾਂ ਨੂੰ ਕਿਸੇ ਨੇ ਕਦੋਂ ਕਿਹਾ ਵੀ ਇਹਨਾਂ ਪੋਲਿਊਸ਼ਨ ਹੁੰਦਾ? ਸੋ ਅੱਜ ਮੈਂ ਦੇਖ ਰਿਹਾ ਸੀਗਾ ਦੀਵਿਆਂ ਉੱਤੇ ਵੀ ਸਿਆਸਤ ਹੋ ਰਹੀ ਸੀ, ਰੱਬ ਦਾ ਵਾਸਤਾ ਨਾ ਕਰੋ ਯਾਰ। ਸੋ ਬਿਲਕੁਲ ਹਿਮਾਂਸ਼ੂ ਜੀ, ਪਟਾਕਿਆਂ ਤੋਂ ਜਿੰਨਾ ਬਚਣਾ ਚਾਹੀਦਾ ਤੇ ਚੰਗੀ ਗੱਲ ਆ ਤੁਸੀਂ ਬਚੇ ਹੋ, ਪਰ ਇਹ ਆ ਵੀ ਹੁਣ ਬੱਚਿਆਂ ਨੂੰ ਹੌਲੀ ਹੌਲੀ ਸਮਝਾਵਾਂਗੇ। ਅਸੀਂ ਤਾਂ ਸਮਝ ਗਏ ਜੀ, ਸਾਡੇ ਤਾਂ ਜ਼ਰੂਰ ਚੱਲੇ ਨੇ, ਮੈਂ ਐਵੇਂ ਕਹਾਂ। ਅਗਨਪ੍ਰੀਤ ਕੌਰ ਪੰਨੂ ਜੀ ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਰਜਿੰਦਰ ਕੁਮਾਰ ਜੀ ਸਤਿ ਸ਼੍ਰੀ ਅਕਾਲ, ਸਵਾਗਤ, ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਭੈਣੇ ਪੰਮੀ ਭੈਣ ਵੀ ਬਿਲਕੁਲ ਸਾਰਿਆਂ ਨੂੰ ਆਪੋ ਆਪਣੀ ਸਮੱਸਿਆ ਚੱਕੀ ਫਿਰਦੇ ਨੇ ਜੀ ਦੁਨੀਆ, ਪਰ ਇਹ ਆ ਵੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ ਅਸੀਂ। ਪਰਮਿੰਦਰ ਸਿੰਘ ਸਾਹਿਬ ਬਿਲਕੁਲ ਜੀ, ਸੋ ਆਹ ਗੱਲ ਠੀਕ ਆ ਤੁਹਾਡੀ ਵੀ ਸਾਰਾ ਜੋ ਅਸੀਂ ਜੋ ਸਾਡੇ ਕਰਨੇ ਵਾਲਾ ਕੰਮ ਆ, ਘੱਟੋ ਘੱਟ ਪਟਾਕੇ ਸਰਕਾਰਾਂ ਤਾਂ ਸਾਨੂੰ ਕਹਿੰਦੀਆਂ ਨਹੀਂ ਹੈਗੀਆਂ ਚਲਾਓ, ਉਹ ਕਿਹੜਾ ਸਾਨੂੰ ਸਬਸਿਡੀ ਦਿੰਦੀਆਂ ਨੇ ਇਹਦੇ ਤੇ। ਤੇ ਆ ਹੁਣ ਇੱਕ ਹੋਰ ਨਵਾਂ ਚੱਲਿਆ ਕੰਮ ਪਰਮਿੰਦਰ ਬਾਈ ਜੀ, ਪਟਾਕਿਆਂ ਦੀ, ਤੇ ਕਹਿਣਗੇ ਜੀ ਤੇਤੀ ਪਰਸੈਂਟ ਡਿਸਕਾਊਂਟ, ਸੱਠ ਪਰਸੈਂਟ ਡਿਸਕਾਊਂਟ, ਅੱਸੀ ਪਰਸੈਂਟ ਤੱਕ ਡਿਸਕਾਊਂਟ ਮੈਂ ਦੇਖਿਆ। ਤੇ ਕਹਿਣਗੇ ਜੀ ਆਹ ਦੋ ਹਜ਼ਾਰ ਰੁਪਏ ਦਾ ਡੱਬਾ ਅੱਸੀ ਪਰਸੈਂਟ ਡਿਸਕਾਊਂਟ ਤੋਂ ਬਾਅਦ ਵੀ। ਉਹ ਰੱਬ ਦਾ ਵਾਸਤਾ, ਪਹਿਲਾਂ ਦਸ ਹਜ਼ਾਰ ਦਾ ਸੀਗਾ, ਇਹ ਕਿਹਨੇ ਤੁਹਾਨੂੰ ਉਹਦੇ 'ਤੇ ਰੇਟ ਤੈਅ ਕਰਨ ਦੀ ਕਿਹਨੇ ਇਜਾਜ਼ਤ ਦਿੱਤੀ ਹੋਈ ਹੈ ਤੁਹਾਨੂੰ? ਤੇ ਇਹੋ ਜਿਹੇ ਕਮਲੇ ਅਸੀਂ ਆ ਜਿਹੜੇ ਚੱਕਣ ਤੁਰ ਪੈਂਦੇ ਉਹਨਾਂ ਸਮਾਨ ਨੂੰ।
ਰਣਜੀਤ ਸਿੰਘ ਜੀ, ਸਵਾਗਤ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਲਓ ਹੁਣ ਆਪਾਂ ਇਸ ਲਾਈਵ ਨੂੰ ਇੱਥੇ ਹੀ ਸਮਾਪਤ ਕਰਾਂਗੇ। ਸੋ ਬਹੁਤ ਧੰਨਵਾਦ ਆ। ਸਵੇਰੇ ਫਿਰ ਕੋਈ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਆਵਾਂਗੇ। ਹੋਈਆਂ ਭੁੱਲਾਂ ਦੀ ਖਿਮਾ, ਕੋਈ ਸ਼ਬਦ ਵੱਧ ਘੱਟ ਕਿਹਾ ਗਿਆ ਹੋਵੇ ਉਹਦੇ ਲਈ ਮਾਫੀ ਚਾਹੁੰਦੇ ਆ ਜੀ। ਸੋ ਇਸ ਵਾਅਦੇ ਨਾਲ ਦਿਓ ਇਜਾਜ਼ਤ ਕਿ ਆਪਾਂ ਕੱਲ੍ਹ ਮਿਲਾਂਗੇ, ਪਰ ਤੁਸੀਂ ਆਪਣਾ ਵਾਅਦਾ ਜ਼ਰੂਰ ਪੂਰਾ ਕਰਿਓ। ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਜ਼ਰੂਰ ਸਬਸਕ੍ਰਾਈਬ ਕਰਿਓ, ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ। ਤੁਹਾਡਾ ਸਭ ਦਾ ਧੰਨਵਾਦ। ਦਿਓ ਇਜਾਜ਼ਤ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।